ਤਸਵੀਰਾਂ ਦਿਖਾ ਦਈਏ, ਆਹ ਦੇਖੋ ਹਾਲਾਤ, ਦੂਰ ਦੂਰ ਤੱਕ ਤੁਹਾਨੂੰ ਕੋਈ ਵੀ ਸੜਕ ਜਿਹੜੀ ਉਹ ਨਜ਼ਰ ਨਹੀਂ ਆ ਰਹੀ।
ਅਸੀਂ ਜੀ ਸਰਕਾਰ ਤੋਂ ਇੱਕ ਮੰਗ ਕਰਦੇ ਹਾਂ ਵੀ ਸਾਡੀ ਸੜਕ ਤੇ ਧੁਰ ਤੋਂ ਧੁਰ ਪਾਣੀ ਹੈ, ਵੀ ਸਰਕਾਰ ਸਾਨੂੰ ਕਿਸ਼ਤੀ ਦੇ ਬਣਾ ਦੇ, ਵੀ ਅੱਡੇ ਤੋਂ ਇੱਧਰ ਲਾ ਜਾਇਆ ਕਰੇ ਤੇ ਇੱਧਰੋਂ ਉੱਧਰ ਛੱਡਿਆ ਕਰਾਂਗੇ।
ਬਹੁਤ ਪੈ ਰਿਹਾ ਜੀ। ਇਹ ਕੁਛ ਤਾਂ ਲੀਡਰਾਂ ਨੇ ਕਰਤੇ, ਕੁਛ ਸਾਡੇ ਪਿੰਡ ਦੇ ਕੜਮ ਚੌਧਰੀਆਂ ਨੇ ਕਰਤੇ। ਇਹ ਸ਼ਰਤ ਵੀ ਪਹਿਲਾਂ ਰੱਖੀ ਸੀ ਐਮਐਲਏ ਸਾਹਿਬ ਨੂੰ ਜਦੋਂ ਬਣਨ ਤੋਂ ਪਹਿਲਾਂ। ਆਹ ਘਰਾਂ ਵਾਲਿਆਂ ਨੇ ਸਾਰੇ ਕਹਿੰਦੇ ਵੋਟਾਂ ਪਾਵਾਂਗੇ ਤੁਹਾਨੂੰ, ਸਾਡਾ ਤੁਸੀਂ ਪਾਣੀ ਦਾ ਨਿਕਾਸ ਕਰ ਦਿਓ। ਇਹ ਕਹਿੰਦਾ ਪਹਿਲੇ ਨੰਬਰ ਤੇ ਹੋਊ ਤੁਹਾਡਾ। ਪਹਿਲਾ ਛੱਡ ਕੇ ਆਹ ਦੇਖ ਲਓ, ਤੁਸੀਂ ਸਾਢੇ ਤਿੰਨ ਸਾਲ ਹੋ ਗਏ ਹੋਣੇ ਆ ਸਰਕਾਰ ਬਣੀ ਨੂੰ, ਤੇ ਇੱਥੇ ਕੁਛ ਨਹੀਂ ਹੱਲ ਹੋਇਆ।
ਅਸੀਂ ਜੀ ਬਹੁਤ ਕਿਹਾ, ਐਮਐਲਏ ਸਾਹਿਬ ਨੂੰ ਵੀ ਕਿਹਾ ਵੀ ਸਾਡੇ ਪਾਣੀ ਦਾ ਹੱਲ ਕਰੋ। ਸਾਡੇ ਅ, ਖੇਤਾਂ ਵਾਲਾ ਪਾਣੀ ਵੀ ਇੱਥੇ ਆਉਂਦਾ, ਪੰਜ ਸੱਤ ਸੌ ਏਕੜ ਦਾ ਅੱਸੀ ਪਰਸੈਂਟ ਪਾਣੀ ਦਾ ਵਾ, ਪਿੰਡ ਦਾ ਪਾਣੀ ਵੀ ਇੱਥੇ ਆਉਂਦਾ, ਤੇ ਪਰ ਐਮਐਲਏ ਨੇ ਕੋਈ ਸਾਡੀ ਗੱਲ ਹੀ ਨਹੀਂ ਸੁਣੀ।
ਇਹ ਉਹਦੇ ਆਉ ਹੈ ਜੀ, ਸਾਡੇ ਪਿੰਡ ਵਾਲਾ ਸਰਪੰਚਾਂ ਦਾ ਵੀ ਮੇਰੇ ਖਾਤੇ 'ਚ ਤਾਂ ਛੇ ਲੱਖ ਹੈ ਜੀ, ਤੇ ਸਰਕਾਰ ਕਹਿੰਦਾ, ਜਾਣੀ ਉਹਨਾਂ ਦਾ ਭਰਾ ਕਹਿੰਦਾ ਵੀ ਚਾਲੀ ਲੱਖ ਹੈ ਜੀ। ਉਹ ਤਾਂ ਹੁਣ ਜਾਂ ਸਰਪੰਚ ਨੂੰ ਪਤਾ ਸੀ ਤੇ ਜਾਂ ਫਿਰ ਐਮਐਲਏ ਦੇ ਭਰਾ ਨੂੰ ਪਤਾ ਹੈ ਜੀ।
ਪਿਛਲੇ ਸਮੇਂ ਦੇ ਵਿੱਚ ਇੱਕ ਪੋਸਟ ਵੀ ਵਾਇਰਲ ਹੋਈ ਹੈ ਇਸ ਪਿੰਡ ਦੀ ਕਿ ਚਾਲੀ ਲੱਖ ਰੁਪਈਆ ਵਿਧਾਇਕ ਅੰਮ੍ਰਿਤਪਾਲ ਸੁੱਖਾਨੰਦ ਦੇ ਭਰਾ ਇੱਥੇ ਜਾਰੀ ਕਰਕੇ ਗਿਆ ਵਿੱਕੀ ਸੁਖਾਨੰਦ, ਪਰ ਪੈਸਾ ਕਿੱਧਰ ਗਿਆ?
ਚਾਲੀ ਲੱਖ ਰੁਪਏ ਗਿਆ ਕਿੱਧਰ? ਤੁਸੀਂ ਸਾਰੇ ਖਾ ਗਏ?
ਨਹੀਂ ਬਾਈ ਯਾਰ, ਖਾਣ ਵਾਲੀ ਗੱਲ ਜੇ ਆਉਣਗੇ ਤਾਂ ਫੇਰ ਹੀ ਖਾਵਾਂਗੇ, ਹੈ ਹੀ ਨਹੀਂ ਸਾਨੂੰ। ਆਮ ਆਦਮੀ ਪਾਰਟੀ ਦਾ ਹੀ ਸਰਪੰਚ ਆ ਮੈਂ, ਇਹ ਗੱਲ ਸ਼ਰੇਆਮ ਸਾਰਿਆਂ ਨੂੰ ਪਤਾ ਹੈ। ਮੈਨੂੰ ਲੱਗਦਾ ਵੀ ਨਾ ਤਾਂ ਆਮ ਆਦਮੀ ਦੇ ਵਰਕਰ ਹੈ ਜਿਹੜੇ ਉਹਨਾਂ ਨੂੰ, ਤੇ ਨਾ ਹੀ ਜਿਹੜੇ ਜਿਵੇਂ ਤੁਸੀਂ ਬਾਈ ਵਿੱਕੀ ਕਹਿਤਾ, ਕਿਉਂਕਿ ਉਹਨਾਂ ਨੂੰ ਮੇਰੀ ਜ਼ਰੂਰਤ ਨਹੀਂ ਲੱਗੀ। ਲੋਕਾਂ ਨੇ ਬਹੁਤ ਮੈਨੂੰ ਆਸ ਤੇ ਉਮੀਦ ਨਾਲ ਸਰਪੰਚ ਬਣਾਇਆ ਸੀ। ਅੱਜ ਮੈਂ ਇਹ ਮਹਿਸੂਸ ਕਰ ਰਿਹਾ, ਆਮ ਆਦਮੀ ਦਾ ਸਰਪੰਚ ਇਹ ਮਹਿਸੂਸ ਕਰ ਰਿਹਾ ਕਿ ਇੱਕ ਸਾਲ ਹੋ ਗਿਆ ਮੇਰੀ ਪੰਚਾਇਤ ਬਣੀ ਨੂੰ, ਮੈਂ ਲੋਕਾਂ ਲਈ ਕੁਝ ਨਹੀਂ ਕਰ ਸਕਿਆ। ਹੁਣ ਤਾਂ ਮੇਰੇ ਵੱਸੋਂ ਬਾਹਰ ਹੋ ਗਈ। ਹਾਂਜੀ, ਕਿਉਂਕਿ ਮੇਰੀ ਜਦੋਂ ਸੁਣਵਾਈ ਨਹੀਂ ਹੈਗੀ, ਅਹ ਮੈਨੂੰ ਮੇਰੀ ਸੁਣਵਾਈ ਕਿਤੇ ਵੀ ਹੈ ਨਹੀਂ ਬਾਈ ਯਾਰ। ਥਾਣੇ ਦਰਬਾਰੇ ਵੀ ਜੇ ਮੈਂ ਤੇਰੇ ਨਾਲ ਤੁਰ ਗਿਆ ਨਾ, ਵੀ ਮੈਂ ਇੱਕ ਬੰਦੇ ਨਾਲ ਜਾ ਵੜਦਾ, ਤਾਂ ਉਹ ਕਹਿੰਦੇ ਕਿ ਜੇ ਇਹਦੇ ਨਾਲ ਆ ਤਾਂ ਇਹਦਾ ਕੰਮ ਨਹੀਂ ਕਰਨਾ। ਤਾਂ ਮੈਂ ਐਮਐਲਏ ਸਾਹਿਬ ਕੋਲ ਇਹੀ ਬੇਨਤੀ ਕਰਦਾ ਤੁਹਾਡੇ ਜਰੀਏ ਕਿ ਸਾਡੇ ਪਿੰਡ 'ਚ ਜਿਹੜਾ ਵੀ ਕੰਮ ਹੋਵੇ ਵਧੀਆ ਹੋਵੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਆਮ ਆਦਮੀ ਵਾਸਤੇ ਵੋਟ ਮੰਗ ਸਕੀਏ। ਇਹ ਨਾ ਹੋਵੇ ਕਿ ਅਸੀਂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਾ ਰਹੀਏ।
ਉਸ ਚੀਜ਼ ਦਾ ਤਾਂ ਜੀ ਅਸੀਂ ਕਹਿ ਨਹੀਂ ਸਕਦੇ ਵੀ ਪੈਸੇ ਪਾਏ ਆ ਜਾਂ ਨਹੀਂ ਪਾਏ, ਪਰ ਜੇ ਲੱਗੇ ਹੋਣ ਤਾਂ ਤੁਹਾਨੂੰ ਦਿਸਣ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India tv ਵੇਖ ਰਹੇ ਹੋ। ਇਸ ਟਾਈਮ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਢਿੱਲਵਾਲਾ ਵਿਖੇ, ਜਿੱਥੇ ਕਿ ਜਿਹੜਾ ਕਿ ਆਖਰੀ ਪਿੰਡ ਆ ਹਲਕੇ ਬਾਘੇ ਪੁਰਾਣੇ ਦਾ ਤੇ ਜ਼ਿਲ੍ਹਾ moga ਦਾ ਵੀ ਆਖਰੀ ਪਿੰਡ ਦੱਸਿਆ ਜਾ ਰਿਹਾ ਹੈ। ਇਸ ਪਿੰਡ ਦੇ ਵਿੱਚ ਕੋਈ ਸੜਕ ਨਹੀਂ ਗੀ, ਕੋਈ ਕੋਈ ਚੱਜ ਦੀ ਕਹਿ ਦਈਏ ਕਿ ਨਾ ਕੋਈ ਪਤਾ ਲੱਗਦਾ ਕੋਈ ਸੜਕ ਹੈਗੀ ਜਾਂ ਨਹੀਂ ਹੈਗੀ। ਬੁਰੇ ਹਾਲਾਤ ਨੇ ਇਸ ਪਿੰਡ ਦੇ, ਨਰਕ ਦਾ ਜਿਹੜੀ ਜ਼ਿੰਦਗੀ ਉਹ ਬਤੀਤ ਕਰ ਰਹੇ ਨੇ। ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਅਸੀਂ ਦਿਖਾਵਾਂਗੇ, ਗੱਲਬਾਤ ਕਰਾਂਗੇ ਕਿ ਇਸ ਪਿੰਡ ਦਾ ਇੰਨਾ ਸੱਤਿਆਨਾਸ਼ ਕਿਵੇਂ ਵੱਜਾ। ਪਿਛਲੇ ਸਮੇਂ ਦੇ ਵਿੱਚ ਇੱਕ ਪੋਸਟ ਵੀ ਵਾਇਰਲ ਹੋਈ ਹੈ ਇਸ ਪਿੰਡ ਦੀ ਕਿ ਚਾਲੀ ਲੱਖ ਰੁਪਈਆ ਵਿਧਾਇਕ ਅੰਮ੍ਰਿਤਪਾਲ ਸੁੱਖਾਨੰਦ ਦੇ ਭਰਾ ਇੱਥੇ ਜਾਰੀ ਕਰਕੇ ਗਿਆ ਵਿੱਕੀ ਸੁਖਾਨੰਦ, ਪਰ ਪੈਸਾ ਕਿੱਧਰ ਗਿਆ? ਕੌਣ ਗ- ਲਾਊਗਾ ਪੈਸਾ? ਜਾਂ ਪੈਸਾ ਆਇਆ ਕਿਉਂ ਨਹੀਂ? ਜੇ ਪੈਸਾ ਆਇਆ ਕਿਉਂ ਨਹੀਂ ਤਾਂ ਪੋਸਟ ਕਿਉਂ? ਜੇ ਪੋਸਟ ਆ ਤਾਂ ਫਿਰ ਪੈਸਾ ਕਿੱਥੇ ਆ? ਇਹ ਸਵਾਲ ਆ ਜਿਹੜੇ ਅੱਜ heaven india tv ਮੰਗ ਰਿਹਾ ਪਿੰਡ ਢਲਵਾਂ ਕਲਾਂ ਦੇ ਸਰਪੰਚ ਜਸਪਾਲ ਸਿੰਘ ਤੋਂ। ਜਸਪਾਲ ਸਿੰਘ ਨੂੰ ਪੁੱਛਾਂਗੇ ਕਿ ਕੀ ਆ ਜਿਹੜਾ ਸਾਰਾ ਮਾਜਰਾ, ਕੀ ਹੈ ਸਾਰੀ ਗੱਲਬਾਤ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਆਹ ਦੇਖੋ ਹਾਲਾਤ, ਦੂਰ ਦੂਰ ਤੱਕ ਤੁਹਾਨੂੰ ਕੋਈ ਵੀ ਸੜਕ ਜਿਹੜੀ ਉਹ ਨਜ਼ਰ ਨਹੀਂ ਆ ਰਹੀ, ਬੁਰੇ ਹਾਲਾਤ ਨੇ। ਪਿੰਡ ਦੀ ਵੀ ਸੈਰ ਕਰਾਵਾਂਗੇ, ਆਓ ਤੁਹਾਨੂੰ ਲੈ ਕੇ ਚੱਲਦੇ ਆ ਪਿੰਡ ਢਲਵਾਂ ਵਾਲਾ ਦੇ ਵਿੱਚ। ਢਲਵਾਂ 'ਚ ਬੜੇ ਆ, ਸਭ ਤੋਂ ਪਹਿਲਾਂ ਸਾਨੂੰ ਬੰਦੇ ਮਿਲੇ ਆ ਮੋਟਰ ਤੇ ਬੈਠੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਆ ਬੁਰਾ ਹਾਲ ਆ, ਨਰਕ ਵੱਜਿਆ ਪਿਆ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਜੀ ਸਰਕਾਰ ਤੋਂ ਇੱਕ ਮੰਗ ਕਰਦੇ ਹਾਂ ਵੀ ਸਾਡੀ ਸੜਕ ਤੇ ਧੁਰ ਤੋਂ ਧੁਰ ਪਾਣੀ ਹੈ, ਵੀ ਸਰਕਾਰ ਸਾਨੂੰ ਕਿਸ਼ਤੀ ਦੇ ਬਣਾ ਦੇ ਵੀ ਅੱਡੇ ਤੋਂ ਇੱਧਰ ਲਾ ਜਾਇਆ ਕਰੇ ਤੇ ਇੱਧਰੋਂ ਉੱਧਰ ਛੱਡਿਆ ਕਰਾਂਗੇ। ਸਾਡੀ ਮੰਗ ਇਹੀ ਹੈ।
ਮਸਲਾ ਹੁੰਦਾ ਕਾ ਤੁਹਾਨੂੰ ਲੋੜ, ਕਿੰਨਾ ਕੁ ਟਾਈਮ ਹੋ ਗਿਆ ਜੀ?
ਮਸਲਾ ਜੀ ਅਸੀਂ ਚਾਰ ਸਪੇਰੇ ਜਾ ਕੇ ਵੇਖ ਲਿਆ, ਥਾਣੇ ਵੀ ਜਾ ਕੇ ਵੇਖ ਲਿਆ, ਉਦੋਂ ਪਹਿਲਾਂ ਫੋਨ ਲਾ ਦਿੰਦੇ ਛਡਾਉਣ ਵਾਲੇ।
ਅੱਛਾ, ਠੀਕ ਹੈ ਜੀ।
ਤੇ ਕੋਈ ਆਉਂਦਾ ਨਹੀਂ ਇੱਥੇ, ਵੇਖਣ ਵੀ ਨਹੀਂ ਆਉਂਦਾ।
ਜਿਹੜਾ ਵੀ ਮਸਲਾ ਗੰਭੀਰ ਬਣਿਆ ਪਿਆ, ਬੜਾ ਮੁੱਦਾ ਹੀ ਵੇਖਿਆ, ਕੀ ਹਾਲਾਤ ਕੀ ਆ ਪਿੰਡ ਦੇ, ਕਿਵੇਂ ਸੈੱਟ ਆਊ, ਕਿਵੇਂ ਲੱਗਦਾ ਤੁਹਾਨੂੰ?
ਇਹ ਤਾਂ ਬਾਈ ਜੀ ਇਉਂ ਆ ਵੀ ਜਿਹੜਾ ਪਾਣੀ ਹੈ ਇਹ ਸਾਰਾ ਗੰਦਾ, ਇਹਦੀ ਕੋਈ ਬਾਹਰ ਦੂਰ ਪਾਈਪਲਾਈਨ ਪੈ ਕੇ ਨਿਕਲੇ ਫੇਰ ਹੱਲ ਹੋ ਸਕਦਾ, ਨਹੀਂ ਕਿਉਂ ਆਬਾਦੀ ਵਾਲੀ ਹੈ ਸਾਡੇ ਪਿੰਡ ਦੀ। ਤੇ ਜਿਹੜਾ ਰਕਬਾ ਯਾਨੀ ਕਿ ਛੱਪੜ ਆ, ਉਹ ਉਹ ਥੋੜੇ ਜਿਹੇ ਕੁਛ ਤਾਂ ਬੰਦ ਕਰਤੇ, ਉਹਨੂੰ ਰੋਕੇ ਗਏ ਆ, ਤੇ ਪਾਣੀ ਦਾ ਨਿਕਾਸ ਹੁੰਦਾ ਨਹੀਂ ਕਿਸੇ ਪਾਸੇ।
ਤੁਹਾਨੂੰ ਪਤਾ ਪਿਛਲੇ ਤੁਹਾਡੇ ਪਿੰਡ ਅੰਮ੍ਰਿਤਪਾਲ ਐਮਐਲਏ ਦਾ ਭਰਾ ਆਇਆ ਸੀ, ਉਹ ਕਹਿੰਦੇ ਜੀ ਚਾਲੀ ਲੱਖ ਰੁਪਏ ਦੇ ਕੇ ਗਿਆ ਜੀ, ਫਿਰ ਪਿੰਡ ਦਾ ਇੰਨਾ ਹਾਲਾਤ ਕਾਹਤੋਂ ਮਾੜੇ ਆ?
ਨਹੀਂ, ਉਹਦੇ ਆਉਂ ਹੈ ਜੀ, ਸਾਡੇ ਪਿੰਡ ਵਾਲੇ ਸਰਪੰਚਾਂ ਦਾ ਵੀ ਮੇਰੇ ਖਾਤੇ 'ਚ ਤਾਂ ਛੇ ਲੱਖ ਹੈ ਜੀ, ਤੇ ਸਰਕਾਰ ਕਹਿੰਦਾ ਜਾਣੀ ਉਹਨਾਂ ਦਾ ਭਰਾ ਕਹਿੰਦਾ ਵੀ ਚਾਲੀ ਲੱਖ ਹੈ ਜੀ। ਉਹ ਤਾਂ ਹੁਣ ਜਾਂ ਸਰਪੰਚ ਨੂੰ ਪਤਾ ਸੀ ਤੇ ਜਾਂ ਫਿਰ ਐਮਐਲਏ ਦੇ ਭਰਾ ਨੂੰ ਪਤਾ ਹੈ ਜੀ। ਇਹ ਤਾਂ ਹੁਣ ਉਹਦੇ ਬਾਰੇ ਆਪਾਂ ਤਾਂ ਕੋਈ ਕਹਿ ਨਹੀਂ ਸਕਦੇ ਜੀ, ਪਰ ਸਾਡੇ ਤਾਂ ਉਹਦੇ ਅਸੀਂ ਨਾਲ ਹੀ ਸੀਗੇ ਜੀ, ਮੈਂ ਉੱਥੇ ਹੀ ਸੀਗਾ ਜਦੋਂ ਸਰ- ਅਮ- ਅ, ਅੰਮ੍ਰਿਤਪਾਲ ਦਾ ਭਰਾ ਆਇਆ ਜੀ, ਉਹ ਆਂਦਾ ਵੀ ਤੁਹਾਡੇ ਖਾਤੇ 'ਚ ਵੀ ਇੰਨੇ ਪੈਸੇ ਪਾਤੇ ਆ, ਤੇ ਸਰਪੰਚਾਂ ਦਾ ਹੀ ਮੇਰੇ ਖਾਤੇ ਛੇ ਲੱਖ।
ਵੀਰੇ ਨਰਕ ਬਹੁਤ ਵੱਜਿਆ ਪਿਆ ਅੱਡੇ ਤੇ ਵੀ, ਸਾਰੇ ਪਿੰਡ ਦੇ ਸਾਰੇ ਪਾਣੀ ਨਹੀਂ ਕਿਸੇ ਪਾਸੇ ਕ੍ਰਾਸ ਹੋ ਰਿਹਾ, ਪਾਣੀ ਕ੍ਰਾਸ ਹੋਣਾ ਚਾਹੀਦਾ ਵਾ ਇੱਥੇ। ਦੁਨੀਆ ਬਹੁਤ ਔਖੀ ਹੁੰਦੀ, ਬੱਚੇ ਸਕੂਲ ਵਾਲੇ ਬਹੁਤ ਔਖੇ ਹੁੰਦੇ ਐ, ਲੰਘਣ ਟੱਪਣ ਵਾਲਾ ਬਹੁਤ ਔਖਾ ਵਾ। ਵੀ ਸਾਰੇ ਰਲ ਕੇ ਵੀ ਸਰਕਾਰ ਨੂੰ ਚਾਹੀਦਾ ਵੀ ਪਾਣੀ ਬਾਹਰ ਨਿਕਲਣਾ ਚਾਹੀਦਾ ਵਾ।
ਸ਼ਹਿਰ ਬਾਜ਼ਾਰ ਜਾਂਦੇ ਆ ਭਗਤੇ ਜਾਂ ਬਾ- ਬਾਘੇ ਪੁਰਾਣੇ ਤੋਂ ਚੜ੍ਹਦੇ ਆ, ਉੱਥੇ ਬਹੁਤ ਬੁਰਾ ਹਾਲ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ, ਚੱਕ ਕੇ ਚੱਪਲਾਂ ਹੱਥ 'ਚ ਫੜ ਕੇ ਫੇਰ ਜਾਈਦੀਆਂ ਜੀ ਇੱਥੋਂ। ਕੋਈ ਰਿਸ਼ਤੇਦਾਰ ਆਉਂਦਾ, ਵਿਆਹ ਸ਼ਾਦੀ ਆਉਂਦਾ, ਬਹੁਤ ਔਖਾ ਜੀ ਇੱਥੇ ਲੰਘਣਾ ਵਾ।
ਮੈਂ ਤਾਂ ਕਹਿਣਾ ਚਾਹੁੰਦਾ ਕੁਝ ਬੁਰਾ ਹਾਲ ਆ ਪਿੰਡ ਦਾ।
ਹਾਂ, ਬੁਰਾ ਹਾਲ ਹੈ ਜੀ ਪਿੰਡ ਦਾ। ਜੀ ਹਮ ਹੈ ਇਸ ਤਰ੍ਹਾਂ ਛੱਪੜ ਤਾਂ ਘਰਾਂ 'ਚ ਵੜਿਆ ਫਿਰਦਾ, ਬੁਰਾ ਹਾਲ ਹੈ। ਛੱਪੜ ਛੱਪੜ ਦਾ ਵੀ ਕੋਈ ਬੰਦੋਬਸਤ ਕਰਨਾ ਚਾਹੀਦਾ, ਵੀਹਾਂ ਦਾ ਵੀ ਕਰਨਾ ਚਾਹੀਦਾ, ਕੋਈ ਚੱਜ ਦੀਆਂ ਸੜਕਾਂ ਛੁੜਕਾਂ।
ਸਰਪੰਚ ਕਰਦਾ ਨਹੀਂ ਕੁਝ ਪਿੰਡ ਦਾ?
ਸਰਪੰਚ ਬਈ ਜੀ ਹੁਣ ਉਹ ਵੀ ਕੀ ਕਰੇ ਇਕੱਲਾ, ਜੇ ਸਾਰਿਆਂ ਦੀ ਸਹਿਮਤ ਹੋਵੇ ਤੇ ਸਰਪੰਚ ਵੀ ਕਰ ਸਕਦਾ ਵਾ। ਹੁਣ ਸਰਪੰਚ ਵੀ ਕਿਸੇ ਦੀ ਸਹਿਮਤ ਹੈ ਨਹੀਂ, ਸਹਿਮਤ ਸਾਰੇ ਕਾਰਨ ਇਕੱਠੇ ਹੋ ਕੇ ਫੇਰ ਤਾਂ ਬੰਦਾ ਸ- ਸਰਪੰਚ ਨੂੰ ਵੀ ਕਹਿ ਸਕਦੀ ਹੈ ਵੀ ਭਾਈ ਕਰੋ ਜੀ ਬੰਦੋਬਸਤ ਕੋਈ, ਪਰ ਸਰਕਾਰ ਮੂਹਰੋਂ ਕਰਕੇ ਨਹੀਂ ਦਿੰਦੀ।
ਹਾਂਜੀ, ਸਰਕਾਰ ਨਹੀਂ ਕਰਕੇ ਦਿੰਦੀ। ਸਰਕਾਰ ਕਰੇ ਤਾਂ ਸਾਰਾ ਨਰਕ ਪਿੰਡ ਦਾ ਨਿਕਲ ਸਕਦਾ ਵਾ। ਹਾਂ, ਪਿੰਡ ਦਾ ਨਰਕ ਨਿਕਲੇ ਸਾਰਾ ਵੀ। ਬੱਚੇ ਬਹੁਤ ਸਕੂਲ ਵਾਲੇ ਆ, ਸਾਰੀਆਂ ਵਰਦੀਆਂ ਖਰਾਬ ਹੋ ਜਾਂਦੀਆਂ ਬੱਚਿਆਂ ਦੇ ਸਕੂਲ ਵਾਲਿਆਂ ਦੀਆਂ।
ਦੂਜੇ ਪਾਰਟ 'ਚ ਅਸੀਂ ਇਸ ਟਾਈਮ ਇੱਥੇ ਆਏ ਆ। ਦੂਜੇ ਪਾਰਟ ਦੇ ਵਿੱਚ ਤੁਹਾਨੂੰ ਤਸਵੀਰ ਦਿਖਾਈਏ ਕਿ ਜਿਹੜਾ ਇਹ ਛੱਪੜ ਆ, ਜਿਹੜਾ ਕਿ ਇੱਕ ਝੀਲ ਦਾ ਰੂਪ ਧਾਰਨ ਕਰ ਪਿਆ, ਗੰਦੀ ਝੀਲ ਆ ਜਾਂ ਆਪਾਂ ਕਹਿ ਦਈਏ, ਤੇ ਦੂਰ ਦੂਰ ਤੱਕ ਉਹ ਛੱਪੜ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਤਸਵੀਰਾਂ ਨੇੜਿਓਂ ਕਰਕੇ ਦਿਖਾਵੇ ਕਿ ਕਿਹੜਾ ਛੱਪੜ ਆ, ਕਿਵੇਂ ਉਹ ਇੱਕ ਗੰਦਗੀ ਦਾ ਰੂਪ ਧਾਰਨ ਕਰਨਾ ਧਾਰ ਧਾਰਨ ਕਰ ਰਿਹਾ। ਲਗਾਤਾਰ ਬੁਰਾ ਹਾਲ ਆ ਢਲਵਾਂ ਵਾਲੇ ਪਿੰਡ ਆ। ਜੇ ਲੋਕਾਂ ਨੇ ਆਪਦੀ ਰਿਸ਼ਤੇਦਾਰੀ 'ਚ ਜਾਣਾ ਤੇ ਉਹ ਜਾ ਕੇ ਰੋਡ ਦੇ ਉੱਤੋਂ ਚੜ੍ਹਦੇ ਨੇ, ਕਿਉਂਕਿ ਬੱਸਾਂ ਉੱਥੋਂ ਜਾਂਦੀਆਂ, ਤੇ ਉੱਥੇ ਜਾ ਕੇ ਜਿਹੜੀਆਂ ਔਰਤਾਂ ਜਾਂ ਬਜ਼ੁਰਗ ਆ ਜਦੋਂ ਜਾਂਦੇ ਆ ਤੇ ਉਹਨਾਂ ਨੂੰ ਪਹੁੰਚੇ ਉੱਤੇ ਉੱਚਾ ਕਰਕੇ ਜਿਹੜਾ ਉਹ ਲੰਘਣਾ ਪੈਂਦਾ ਉੱਥੋਂ ਦੀ। ਆਹ ਅਗਲੀ ਤਸਵੀਰ ਤੁਹਾਨੂੰ ਦਿਖਾਉਣਾ। ਇੱਥੇ ਹੁਣ ਪਿੰਡ ਦੇ ਵਿੱਚ ਲੋਕ ਬੈਠੇ ਗੱਲਬਾਤ ਕਰਦੇ ਆ ਵੀ ਪਿੰਡ ਦਾ ਸਵਰਿਆ ਕਾਹਤੋਂ ਨਹੀਂ ਗਾ ਕੁਛ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ?
ਬਲਤੇਜ ਸਿੰਘ।
ਬਾਈ ਜੀ, ਪਿੰਡ ਦਾ ਬਹੁਤ ਨਰਕ ਵੱਜਿਆ ਪਿਆ ਤੁਹਾਡੇ ਪਿੰਡ ਦਾ, ਤੁਸੀਂ ਕਦੇ ਸਰਕਾਰਾਂ ਨੂੰ ਕਿਹਾ ਨਹੀਂ ਜਾ ਕੇ?
ਅਸੀਂ ਜੀ ਬਹੁਤ ਕਿਹਾ, ਐਮਐਲਏ ਸਾਹਿਬ ਨੂੰ ਵੀ ਕਿਹਾ ਵੀ ਸਾਡੇ ਪਾਣੀ ਦਾ ਹੱਲ ਕਰੋ। ਸਾਡੇ ਅ, ਖੇਤਾਂ ਵਾਲਾ ਪਾਣੀ ਵੀ ਇੱਥੇ ਆਉਂਦਾ ਪੰਜ ਸੱਤ ਸੌ ਏਕੜ ਦਾ, ਅੱਸੀ ਪਰਸੈਂਟ ਪਾਣੀ ਦਾ ਵਾ, ਪਿੰਡ ਦਾ ਪਾਣੀ ਵੀ ਇੱਥੇ ਆਉਂਦਾ ਤੇ ਪਰ ਐਮਐਲਏ ਨੇ ਕੋਈ ਸਾਡੀ ਗੱਲ ਹੀ ਨਹੀਂ ਸੁਣੀ।
ਤੁਹਾਡੇ ਪਿੰਡ ਦਾ ਚਾਲੀ ਪੰਜਾਹ ਲੱਖ ਰੁਪਈਆ ਵੀ ਆਇਆ ਪਿਛਲੇ ਦਿਨੀ, ਪੈਸੇ ਲੱਗੇ ਨਹੀਂ ਹਜੇ?
ਪੈਸੇ ਤਾਂ ਜੀ ਪਤਾ ਨਹੀਂ, ਉਹ ਸਰਪੰਚ ਤਾਂ ਕਹਿੰਦਾ ਮੇਰੇ ਖਾਤੇ 'ਚ ਆਏ ਨਹੀਂ, ਐਮਐਲਏ ਕਹਿੰਦਾ ਆਏ ਵੇ ਆ, ਤੇ ਕੰਮ ਤਾਂ ਕੋਈ ਚੱਲਿਆ ਨਹੀਂ, ਨਾ ਐਮਐਲਏ ਨੇ ਚਲਾਇਆ ਹਾਂ।
ਜੀ। ਬਾਈ ਜੀ, ਕੀ ਕਹਿਣਾ ਚਾਹੁੰਦੇ? ਬਹੁਤ ਬੁਰਾ ਹਾਲ ਆ ਤੁਹਾਡੇ ਢਲਵਾਂ ਦਾ।
ਵੇਖੋ ਜੀ, ਰਸਤਾ ਇੱਕ ਇਹੀ ਰਸਤਾ ਜਿਹੜਾ ਆਪਾਂ ਬਾਇਆ ਭਗਤੇ ਨੂੰ ਨੇੜੇ ਪੈਂਦਾ ਤੇ ਇਹ ਜਦੋਂ ਸੜਕ ਹੈ, ਪਾਣੀ ਜਦੋਂ ਕਿ ਮੀਂਹ ਬਾਰਿਸ਼ ਆਉਂਦੀ ਆ ਤੇ ਬਹੁਤ ਜ਼ਿਆਦਾ ਪਾਣੀ ਪੰਜ ਪੰਜ ਫੁੱਟ ਸੜਕ ਦੇ ਉੱਤੇ ਚੜ ਜਾਂਦਾ ਤੇ ਬਾਕੀ ਤੁਹਾਡੇ ਖੇਤ ਇੱਥੇ ਨਾਲ ਹੀ ਲੱਗਦੇ ਆ ਤੇ ਅਸੀਂ ਕਿਸ ਵਾਲੇ ਵਿੱਚ ਦੀ ਵਲ ਕੇ ਆਉਣੇ ਆ ਚਾਰ ਕਿਲੋਮੀਟਰ ਵਾਇਆ ਤੇ ਬਹੁਤ ਬੁਰਾ ਹਾਲ ਹੈ ਤੇ ਫਲੱਸ਼ਾਂ ਦਾ ਲੋਕਾਂ ਦਾ ਪਾਣੀ ਜਿਹੜੇ ਵਿੱਚ ਦੀ ਲੰਘਦਾ, ਮਨੀ ਪਤਾ ਵੀ ਬਿਮਾਰੀਆਂ ਆਈਆਂ ਹਨਾ ਜਿੰਨਾਂ ਤੇ ਖਾਰਸ ਨਹੀਂ ਹਟਦੀ ਕਹੀ ਜਿਹੜਾ ਵਿੱਚ ਪਾਣੀ ਦੇ ਵਿੱਚ ਦੀ ਬੰਦਾ ਲੰਘ ਜਾਂਦਾ, ਐਡਾ ਕੁ ਬੁਰਾ ਹਾਲ ਆ। ਬਾਕੀ ਤੁਸੀਂ ਆ ਵੇਖ ਹੀ ਸਕਦੇ ਹੋ ਛੱਪੜ ਜਿਹੜਾ ਅੱਡੇ ਤੋਂ
ਅੱਡੇ ਦਾ ਵੀ ਦੱਸ ਦੇ, ਅੱਡੇ ਦਾ।
ਤੁਸੀਂ ਦੱਸੋ ਬਾਪੂ, ਤੁਸੀਂ ਦੱਸੋ।
ਅੱਡੇ ਦਾ ਵੀ ਇਹੀ ਹਾਲ ਹੈ ਜੀ, ਕੋਈ ਲੰਘਣ ਨੂੰ ਥਾਂ ਹੀ ਨਹੀਂ। ਇੱਧਰ ਤੇ ਥਰਾਜ ਵਿੱਚ ਦੀ ਜਾਈਦਾ ਜੇ ਜਾਣਾ ਤਾਂ, ਥਰਾਜ ਵਾਲੀ ਸੜਕ ਵੀ ਟੁੱਟ ਗਈ ਤੇ ਪਰ ਉੱਥੇ ਦਾ ਬੜਾ ਬੁਰਾ ਹਾਲ ਅੱਡੇ ਦਾ ਤਾਂ, ਪਿੰਡ ਪਾਣੀ ਆਉਣ ਵਾਲਾ ਅੱਡੇ ਤੋਂ ਤੇ ਗੋਡੇ ਗੋਡੇ ਪਾਣੀ ਆ ਵੀ ਜਵਾਕ ਵੀ ਡਿੱਗਦੇ ਆ ਸਕੂਲ ਵਾਲੇ, ਬੱਸਾਂ ਜਾਂਦੀਆਂ, ਬੰਦਾ ਜਿਹੜਾ ਕੋਈ ਤੁਰ ਕੇ ਜਾਂਦਾ ਉਹ ਵੀ ਡਿੱਗਦਾ ਤਿਲਕ ਕੇ।
ਅਸੀਂ ਇਹੀ ਜਦੋਂ ਪਿੰਡ ਦੇ ਵਿੱਚ ਵੜਿਆ ਤੇ ਪਿੰਡ ਦੇ ਵਿੱਚ ਕੋਈ ਅਹ, ਸ਼- ਉਹ ਉਹ ਨਹੀਂ ਸੀਗੀ, ਸੜਕ ਨਹੀਂ, ਐਂ ਲੱਗਦਾ ਜਿਵੇਂ ਟੋਇਆਂ ਤੇ ਸੜਕ ਬਣੀ ਹੁੰਦੀ ਆ। ਆਮ ਤੇ ਸੜਕ 'ਚ ਟੋਏ ਹੁੰਦੇ, ਟੋਇਆਂ 'ਤੇ ਸੜਕ ਆ, ਸੜਕ ਹੀ ਹੈ ਨਹੀਂ ਪਿੰਡ ਦੇ ਵਿੱਚ। ਗੱਲਬਾਤ ਕਰਦੇ ਆ, ਹੋਰ ਬਜ਼ੁਰਗ ਬੈਠੇ ਉਧਰ ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਆ? ਹਾਲਾਤ ਤੁਹਾਡੇ ਪਿੰਡ ਦੇ ਬਹੁਤ ਮਾੜੇ।
ਬਹੁਤ ਪਏ ਆ ਜੀ।
ਅੱਛਾ ਜੀ।
ਇਹ ਕੁਛ ਤਾਂ ਲੀਡਰਾਂ ਨੇ ਕਰਤੇ, ਕੁਛ ਸਾਡੇ ਪਿੰਡ ਦੇ ਕੜਾਮ ਚੌਧਰੀਆਂ ਨੇ ਕਰਤੇ।
ਜੀ। ਅੱਛਾ ਜੀ।
ਉਹ ਜਿਹੜਾ ਸਾਡੇ ਪਿੰਡ ਦੇ ਤਿੰਨ ਸੌ ਬੰਦਾ ਇਕੱਠੇ ਹੋ ਕੇ ਗਏ ਐਮਐਲਏ ਸਾਹਿਬ ਕੋਲੇ ਵੀ ਤੁਸੀਂ ਸਾਡਾ ਹੱਲ ਕਰੋ, ਉਹ ਕਹਿੰਦੇ ਜੀ ਸਾਡੇ ਕੋਲ ਪੈਸੇ ਹੈ ਨਹੀਂ। ਉਹ ਦੂਜੇ ਦਿਨ ਬਾਅਦ ਜਿਹੜਾ ਪਹਿਲਾਂ ਵਾਲਾ ਸਰਪੰਚ ਹੈ ਉਹ ਲੈ ਕੇ ਉਹ ਨਾਲ ਉੱਥੇ ਆ ਗਏ, ਖੜ ਗਏ ਜਾ ਕੇ। ਸਾਨੂੰ ਕਹਿੰਦੇ ਵੀ ਸਾਨੂੰ ਐਮਐਲਏ ਸਾਹਿਬ ਨੇ ਘੱਲਿਆ ਵੀ ਛੱਪੜ ਦਾ ਇਹਦੇ ਚਲਾਉਣਾ ਤੁਸੀਂ ਪਾਣੀ ਸਾਫ਼ ਵਾਲਾ। ਤੇ ਫੇਰ ਕੀ ਹੋਇਆ, ਉਹ ਕਹਿੰਦੇ ਡੇਢ ਕਰੋੜ ਐਮਐਲਏ ਸਾਹਿਬ ਕਹਿੰਦੇ ਲਾਵਾਂਗੇ, ਤੇ ਉਦੋਂ ਜਿੱਦੇ ਕਿਹਾ ਪਹਿਲਾਂ ਗਏ ਲੋਕ ਤਿੰਨ ਸੌ ਬੰਦਾ, ਉਦੋਂ ਉਹ ਕਹਿੰਦੇ ਪੈਸੇ ਹੀ ਨਹੀਂ।
ਅੱਛਾ ਜੀ।
ਕੋਈ ਇਕੱਠੇ ਹੋ ਕੇ ਪਿੰਡ ਕੇ ਆਏ ਐਮਐਲਏ ਸਾਹਿਬ ਕੋਲੇ?
ਹਾਂਜੀ, ਤਿੰਨ ਤਿੰਨ ਸੌ ਬੰਦਾ ਗਏ ਸੀ ਟਰਾਲੀਆਂ ਤੇ।
ਅੱਛਾ ਜੀ।
ਤੇ ਉੱਥੇ ਉਹਨੇ ਇੱਕੋ ਹੀ ਜਵਾਬ ਦਿੱਤਾ, ਉਹ ਕਹਿੰਦਾ ਪੈਸੇ ਹੈ ਨਹੀਂ ਇੰਨੇ ਤੇ ਇਹ ਨਹੀਂ ਹੱਲ ਹੋ ਸਕਦਾ। ਫੇਰ ਕੀ ਹੋਇਆ, ਉਹੀ ਜਿਹੜਾ ਪੁਰਾਣਾ ਸਰਪੰਚ ਹੈ, ਅਸੀਂ ਉੱਥੇ ਬਹਿੰਦੇ ਹਾਂ ਜਿੱਥੇ ਕੁਰਸੀਆਂ ਤੇ, ਅਸੀਂ ਉਹਨੂੰ ਕਿਹਾ ਵੀ ਪਾਣੀ ਅਸੀਂ ਗੰਦਾ ਉਹ ਅੱਗੇ ਹੀ ਇੱਥੇ ਜ਼ਿਆਦਾ ਹੈ, ਉਹ ਪਾਈ ਆਉਣ ਨਹੀਂ ਦੇਣਾ, ਤੁਸੀਂ ਉੱਥੇ ਉਹਨਾਂ ਦਾ ਸਾਫ਼ ਕਰਕੇ ਪਾਣੀ ਬਾਹਰ ਕੱਢ ਦਿਓ, ਸਾਨੂੰ ਕੋਈ ਡਿੱਕਾ ਨਹੀਂ, ਅਸੀਂ ਕਿਵੇਂ ਸਾਰ ਗਏ, ਡੁੱਬ ਗਏ, ਬਚ ਗਏ। ਉੱਥੇ ਘੱਟੋ ਘੱਟ ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਨੂੰ ਸ਼ੱਕ ਦੋ ਢਾਈ ਲੱਖ ਰੁਪਈਆ ਘੱਟ ਤੋਂ ਘੱਟ ਹੋਊ, ਅੱਬਲ ਹੋ ਸਕਦਾ ਵੱਧ ਹੀ ਲੱਗ ਗਿਆ ਹੋਵੇ। ਉਹਦੇ ਅਸੀਂ ਗੱਲ ਕਰੀ ਐਮਐਲਏ ਦੇ ਭਰਾ ਨੂੰ, ਅਸੀਂ ਕਿਹਾ ਵੀ ਜੇ ਤੁਸੀਂ ਕੰਮ ਜਿਹੜਾ ਵਿੱਢਿਆ ਉੱਥੇ ਤੇ ਉਸੇ ਨੂੰ ਚਲਾ ਦਿਓ। ਕਹਿੰਦਾ ਵੀ ਨਹੀਂ ਇਸ ਚਲਾਉਣਾ। ਅਸੀਂ ਕਿਹਾ ਜਦੋਂ ਲਾਇਆ ਉੱਥੇ ਪਹਿਲਾਂ, ਕਹਿੰਦਾ ਅਸੀਂ ਤਾਂ ਕੁਛ ਦਿੱਤੇ ਨਹੀਂ ਪੈਸੇ। ਅਸੀਂ ਕਿਹਾ ਸਰਪੰਚ ਕੋਲ ਕਿੱਥੋਂ ਆ ਗਏ ਫਿਰ? ਉਹ ਇੱਟਾਂ, ਸੀਮੈਂਟ, ਲੇਬਰ, ਉਹਨੇ ਪੈਸੇ ਕੌਣ ਦੇਊ? ਕਹਿੰਦਾ ਨਹੀਂ ਸਾਨੂੰ ਤਾਂ ਪਤਾ ਨਹੀਂ। ਇੰਨਾ ਕਹਿ ਕੇ ਹੱਥ ਮਾਰ ਕੇ ਤੇ ਪਿੱਛੇ ਮੁੜ ਗਏ।
ਜੀ ਬਾਪੂ ਜੀ, ਕਹਿਣਾ ਚਾਹੁੰਦੇ ਕੁਝ? ਹਾਲਾਤ ਬਹੁਤ ਮਾੜੇ ਪਿੰਡ ਦੇ।
ਮਾੜੇ ਤਾਂ ਹੁਣ ਦਿਸੀ ਜਾਂਦੇ ਸਾਰਿਆਂ ਨੂੰ।
ਅੱਛਾ।
ਹਾਂਜੀ, ਐਦੂ ਮਾੜੇ ਕੀ ਹੋਣਗੇ ਜਦੋਂ ਸਾਡੇ ਆਹੀ ਪਈ ਪਾਣੀ ਦਾ ਹੱਲ ਹੀ ਨਹੀਂ ਸਾਡਾ ਕਿਸੇ ਪਾਸੇ ਹੁੰਦਾ।
ਜੀ ਜੀ ਹਾਂਜੀ।
ਇਹ ਸ਼ਰਤ ਵੀ ਪਹਿਲਾਂ ਰੱਖੀ ਸੀ ਐਮਐਲਏ ਸਾਹਿਬ ਨੂੰ ਜਦੋਂ ਬਣਨ ਤੋਂ ਪਹਿਲਾਂ, ਆਹ ਘਰਾਂ ਵਾਲਿਆਂ ਨੇ ਸਾਰੇ ਕਹਿੰਦੇ ਵੋਟਾਂ ਪਾਵਾਂਗੇ ਤੁਹਾਨੂੰ, ਸਾਡਾ ਤੁਸੀਂ ਪਾਣੀ ਦਾ ਨਿਕਾਸ ਕਰ ਦਿਓ।
ਅੱਛਾ ਜੀ।
ਇਹ ਕਹਿੰਦਾ ਪਹਿਲੇ ਨੰਬਰ ਤੇ ਹੋਊ ਤੁਹਾਡਾ। ਪਹਿਲਾਂ ਛੱਡ ਕੇ ਆਹ ਦੇਖ ਲਓ, ਸਾਢੇ ਤਿੰਨ ਸਾਲ ਹੋ ਗਏ ਹੋਣੇ ਸਰਕਾਰ ਬਣੀ ਨੂੰ ਤੇ ਇੱਥੇ ਕੁਝ ਨਹੀਂ ਹੱਲ ਹੋਇਆ ਤੇ ਨਾ ਹੋਣਾ। ਉਹ ਜਿਹੜਾ ਪੁਰਾਣਾ ਮਨਜੀਤੀ ਸਰਪੰਚ ਹੈ, ਉਹ ਹੁਣ ਜੇ ਜੇ ਕੰਮ ਗੱਲ ਇੱਥੇ ਆਏ ਆ ਤੇ ਮੌਕੇ ਦਾ ਸਰਪੰਚ ਨੂੰ ਸੱਦੋ ਨਾਲ, ਉਹ ਤਾਂ ਕੰਮ ਕੋਈ ਨਹੀਂ, ਮੋਹਰ ਉਹਦੀ ਨਾਲ ਨਹੀਂ ਕੰਮ ਕਰਨਾ, ਪੈਸੇ ਇਹਦੇ ਖਾਤੇ 'ਚ ਆਉਣੇ ਆ ਤੇ ਉਸ ਬੰਦੇ ਨੂੰ ਪਿੱਛੇ ਹਟਾ ਦਿੰਦੇ ਆ, ਆਪ ਕਹਿੰਦੇ ਸਾਡੀ ਚੱਲੂਗੀ ਤੇ ਬਸ ਕੰਮ ਕਿਵੇਂ ਹੋਵੇ।
ਅਸੀਂ ਪਿੰਡ ਦੇ ਸਰਪੰਚ ਆ ਜਿਹੜੇ ਜਸਪਾਲ ਸਿੰਘ ਆ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਏਡਾ ਪਿੰਡ 'ਚ ਨਰਕ ਵੱਜਿਆ ਵਾ। ਆਉਂਦੇ ਸਰਪੰਚ ਸਾਹਿਬ? ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ? ਪਿੰਡ 'ਚ ਨਰਕ ਬਹੁਤ ਵੱਜਿਆ।
ਪਿੰਡ 'ਚ ਸਾਡੇ ਬੁਰਾ ਹਾਲ ਆ ਜੀ।
ਅੱਛਾ ਜੀ।
ਪੰਜ ਸੌ ਕਿੱਲੇ ਦਾ ਪਾਣੀ ਆਉਂਦਾ ਸਾਰਾ ਇੱਥੇ, ਅੱਸੀ ਪਰਸੈਂਟ ਪਿੰਡ ਦਾ ਪਾਣੀ ਹੈ, ਬਹੁਤ ਬੁਰਾ ਹਾਲ ਆ ਜੀ।
ਅੱਛਾ।
ਗੁਰਦੁਆਰਾ ਸਾਹਿਬ ਬੁੜੀਆਂ ਬੰਦੇ ਪੈਰਾਂ ਚ ਕਰਕੇ ਜਾਂਦੇ ਆ।
ਅੱਛਾ ਜੀ।
ਹਾਂਜੀ
ਜੀ। ਜਿਹੜਾ ਕਿ ਅਹ, ਜਿਵੇਂ ਅਹ, ਸਾਰੇ ਬੰਦੇ ਦੱਸਦੇ ਆ, ਉਹ ਕਹਿੰਦੇ ਬਹੁਤ ਜਿਹੜਾ ਔਖਾ ਪਿੰਡ ਦੇ ਵਿੱਚ। ਸਰਪੰਚ ਆ ਕਹਿੰਦੇ ਵੀ ਆ ਰਹੇ ਆ, ਗੱਲਬਾਤ ਕਰਾਂਗੇ ਕਿ ਜਿਹੜੇ ਵੀ ਕੀ ਮਸਲਾ ਇੱਥੇ ਕੀ ਆ, ਮਸਲਾ ਕਿਵੇਂ ਹੱਲ ਹੋਊਗਾ, ਕਿਵੇਂ ਹੋਊਗਾ। ਵੱਡਾ ਜਿਹੜਾ ਮਸਲਾ ਇਹ ਜ਼ਰੂਰ ਬਣਿਆ ਪਿਆ, ਗੰਦਾ ਪਾਣੀ ਆ, ਕਿਉਂਕਿ ਗੰਦਾ ਪਾਣੀ ਕੈਂਸਰ ਦਾ ਰੂਪ ਵੀ ਧਾਰਨ ਕਰਦਾ। ਉਸ ਤੋਂ ਬਾਅਦ ਕਈਆਂ ਜਿਹੜੀਆਂ ਬਿਮਾਰੀਆਂ ਲ- ਲੱਗਦੀਆਂ, ਕਿਉਂਕਿ ਗਰਮੀਆਂ ਦੇ ਮੌਸਮ ਦੇ ਵਿੱਚ ਜਿਵੇਂ ਪਿਛਲੇ ਸਮੇਂ 'ਚ ਬਰਸਾਤਾਂ ਹੋਈਆਂ, ਇਹ ਪਾਣੀ ਲੋਕਾਂ ਦੇ ਘਰਾਂ ਤੱਕ ਵੀ ਵੜਦਾ ਹੋਊਗਾ, ਲੋਕਾਂ ਦੀਆਂ ਸੜਕਾਂ 'ਚ ਸੜਕਾਂ ਤੇ ਵੀ ਜਾਂਦਾ ਹੋਊਗਾ, ਗਲੀਆਂ 'ਚ ਵੀ ਜਾਂਦਾ ਹੋਊਗਾ, ਕਿਉਂਕਿ ਪਿਛਲੇ ਸਮੇਂ ਬਰਸਾਤਾਂ ਜ਼ਿਆਦਾ ਪਈਆਂ। ਉਸ ਤੋਂ ਬਾਅਦ ਜਦੋਂ ਗਰਮੀ ਹੁੰਦੀ ਆ ਤੇ ਮੱਛਰ ਆ ਜਿਹੜਾ ਵੱਡੇ ਪੱਧਰ ਦੇ ਉੱਥੇ ਇੱਥੇ ਜ਼ਰੂਰ ਜਿਹੜਾ ਪੈਦਾ ਹੁੰਦਾ ਹੋਊਗਾ, ਜਿਹਦੇ ਕਰਕੇ ਜਿਹੜਾ ਵੱਡਾ ਨੁਕਸਾਨ ਆ ਉਹ ਪਿੰਡ ਨੂੰ ਖਮਿਆਜਾ ਜ਼ਰੂਰ ਭੁਗਤਣਾ ਪਊਗਾ। ਤੁਹਾਨੂੰ ਇੱਕ ਗੱਲ ਇੱਥੇ ਹੋਰ ਕਲੀਅਰ ਕਰ ਦਈਏ, ਇਹ ਮੋਗੇ ਜ਼ਿਲ੍ਹੇ ਦਾ ਵੀ ਲਾਸਟ ਪਿੰਡ ਆ ਤੇ ਆਪਾਂ ਜੇ ਗੱਲ ਕਰੀਏ ਤਾਂ ਲਗਭਗ ਮੇਰੇ ਹਿਸਾਬ ਦੇ ਨਾਲ ਹਲਕੇ ਦਾ ਵੀ ਲਾਸਟ ਪਿੰਡ ਆ ਇਹ, ਜਿਹਦੇ ਕਰਕੇ ਹੋ ਸਕਦਾ ਜਿਹਦੇ ਕਰਕੇ ਕੰਨੀ ਕਤਰਾਈ ਆ ਜਿਹੜੀ ਉਹ ਜਾ ਸਕਦੀ ਆ। ਅਸੀਂ ਗੱਲਬਾਤ ਕਰਾਂਗੇ ਪਿੰਡ ਦੇ ਸ- ਸਰਪੰਚ ਆ ਜਸਪਾਲ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਜਿਹੜੇ ਦੂਸਰੇ ਹਾਲਾਤ ਆ ਤੁਹਾਨੂੰ ਜਿਹੜੇ ਹੋਰ ਆ ਪਿੰਡ ਦੇ, ਉਹ ਵੀ ਦਿਖਾਉਣੇ ਆ ਵੀ ਕਿਵੇਂ ਜਿਹੜਾ ਗ- ਗੰਦਾ ਪਾਣੀ ਆ ਜਿਹੜਾ ਉਹ ਸੜਕਾਂ ਦੇ ਉੱਤੇ ਤੁਰਿਆ ਫਿਰਦਾ। ਬਾਈ ਤੁਹਾਡੇ ਪਿੰਡ ਆਏ ਸੀ ਅੱਜ, ਪਤਾ ਲੱਗਾ ਬਹੁਤ ਮਾੜੇ ਹਾਲਾਤ ਆ, ਕੋਈ ਸੜਕ ਨਹੀਂ ਪਿੰਡ ਦੇ ਵਿੱਚ, ਗੰਦਾ ਪਾਣੀ ਫ- ਸੜਕਾਂ ਤੇ ਫਿਰਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਰ, ਗੰਦਾ ਪਾਣੀ ਇਸ ਤਰ੍ਹਾਂ ਮਸਲਾ ਕਿ ਜਿਹੜਾ ਸਾਡਾ ਛੱਪੜ ਹੈ, ਪਹਿਲੀ ਗੱਲ ਪੰਜ ਸੌ ਏਕੜ ਜ਼ਮੀਨ ਦਾ ਜਿਹੜਾ ਪਾਣੀ ਸਾਡੇ ਛੱਪੜ 'ਚ ਹੀ ਪੈਣਾ ਜਿੰਨਾ ਪੈਂਦਾ ਪਾ ਕੇ ਉਹ, ਤੇ ਜਿਹੜਾ ਗੰਦਾ ਪਾਣੀ ਸਾਰੇ ਪਿੰਡ ਦਾ ਵੀ ਉਹ ਵੀ ਨਿਕਾਸ ਇੱਥੇ, ਸਾਡੇ ਪਿੰਡ ਨਿਕਾਸ ਬਾਹਰ ਹੈ ਹੀ ਨਹੀਂਗਾ, ਪਾਣੀ ਬਾਹਰ ਜਾਂਦਾ ਹੀ ਨਹੀਂਗਾ। ਸਾਡੇ ਪਹਿਲਾਂ ਪੰਚਾਇਤਾਂ ਸੀਗੀਆਂ, ਸਾਡਾ ਵੀ ਮਸਲਾ ਜਦੋਂ ਹੁੰਦਾ ਛੱਪੜ ਦਾ, ਜਿਹੜਾ ਸਾਡਾ ਵੋਟ ਮਸਲਾ ਉਹ ਛੱਪੜ ਤੇ ਹੁੰਦਾ ਜਿੰਨਾ ਹੁੰਦਾ।
ਜੀ।
ਪਹਿਲਾਂ ਪਹਿਲਾਂ ਸਰਕਾਰਾਂ ਬਣੀਆਂ, ਪੰਚਾਇਤਾਂ ਬਣੀਆਂ, ਤਾਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਵੀ ਜਦੋਂ ਤੁਸੀਂ ਵੀ ਆਉਂਦੇ ਆ ਪਹਿਲਾਂ ਵੀ ਸਾਡੇ ਛੱਪੜ ਦਾ ਹੱਲ ਕਰੋ।
ਜੀ।
ਤਾਂ ਸਾਨੂੰ ਸਭ ਤੋਂ ਪਹਿਲੇ ਇਹੀ ਕਿਹਾ ਜਾਂਦਾ, ਤੁਹਾਡੇ ਛੱਪੜ ਦਾ ਹੱਲ ਕੀਤਾ, ਪਹਿਲਾਂ ਵੋਟ ਪਾਓ ਤੁਸੀਂ।
ਜੀ।
ਅਸੀਂ ਵੋਟਾਂ ਪਾ ਦਿੰਦੇ ਹਾਂ, ਵੋਟਾਂ ਪਾ ਕੇ ਜਦੋਂ ਫਿਰ ਅਸੀਂ ਮਗਰ ਮਗਰ ਤੁਰੇ ਫਿਰਦੇ ਰਹਿੰਦੇ ਹਾਂ, ਉਦੋਂ ਨੂੰ ਸਰਕਾਰ ਬਦਲ ਜਾਂਦੀ ਹੈ ਤੇ ਸਾਡਾ ਕੰਮ ਉੱਥੇ ਦਾ ਉੱਥੇ ਫੇਰ ਰਹਿ ਜਾਂਦਾ। ਹੁਣ ਸਰਕਾਰ ਆਈ ਸੀ, ਅਸੀਂ ਬੜੇ ਹਮ ਹਮ ਆ ਕੇ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਇੱਕ ਵਧੀਆ ਪਾਰਟੀ ਚੁਣੀ ਸੀ ਇਹ, ਵੀ ਇੱਕ ਵਧੀਆ ਪਾਰਟੀ ਹੈ ਤੇ ਸਾਡਾ ਮਸਲਾ ਹੱਲ ਕਰਨਗੇ ਇਹ। ਤੇ ਅਸੀਂ ਇਹਨਾਂ ਕੋਲੇ ਬੇਨਤੀ ਕੀਤੀ ਵੀ ਸਾਡੇ ਛੱਪੜ ਦਾ ਹੱਲ ਕਰੋ, ਵੀ ਸਾਡੇ ਵੀ ਇੱਥੋਂ ਪਾਈਪਲਾਈਨ ਪਾ ਕੇ ਜਾਂ ਡਰੇਨ 'ਚ ਕਿਸੇ ਪਾਸੇ ਪਾਣੀ ਕੱਢੋ ਤੇ ਜਿਹੜਾ ਕਿ ਨਿਕਾਸ ਹੋ ਸਕੇ ਇਹਦਾ। ਤੇ ਉਹ ਪਰ ਵੀ ਸਾਡੀ ਤਾਂ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਇਸ ਬਾਰੇ ਜੀ, ਇਸ ਲਈ ਬੁਰਾ ਹਾਲ ਹੈ।
ਲੋਕਾਂ ਦਾ ਆਉਣਾ ਜਾਣਾ ਹੀ ਬਹੁਤ ਔਖਾ ਹੁੰਦਾ ਸੀ ਵੇਖਿਆ।
ਬਹੁਤ ਜ਼ਿਆਦਾ। ਸਾਡੇ ਜਦੋਂ ਬਾਰਿਸ਼ਾਂ ਨੇ ਸਾਰੇ ਸਾਰੇ ਆ ਸਾਡੇ ਘਰ ਸਾਡੇ ਸਾਰੇ ਸਾਡੇ ਮੂਹਰੇ ਘਰ ਛੱਪੜ ਦੇ ਵਿੱਚ ਹੈ ਤੇ ਸਭ ਤੋਂ ਪਹਿਲਾਂ ਪਾਣੀ ਸਾਡੇ ਘਰਾਂ 'ਚ ਵੜਦਾ ਇੱਥੇ ਆ ਕੇ, ਤਾਂ ਸਾਨੂੰ ਭੱਜਣਾ ਪੈਂਦਾ।
ਜੀ। ਜੀ।
ਸਾਡੇ ਘਰ ਕਈ ਸਾਰੇ ਪਰਿਵਾਰਾਂ ਨੂੰ ਉੱਠ ਕੇ ਬਾਹਰ ਦੂਸਰੇ ਪਿੰਡ ਜਾਣਾ ਪੈਂਦਾ, ਰਹਿਣਾ ਪੈਂਦਾ ਜਾ ਕੇ, ਵੀ ਜਦੋਂ ਪਾਣੀ ਸੁੱਕ ਗਿਆ ਫੇਰ ਹੀ ਅਸੀਂ ਪਿੰਡ 'ਚ ਵੜਾਂਗੇ।
ਜੀ।
ਸਾਡੇ ਪਰੇ ਮਸੀਤ ਹੈ, ਉਹ ਸਾਡੇ ਲੋਕ ਆਉਂਦੇ ਜਾਂਦੇ ਨੇ ਤਾਂ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਚੀਜ਼ ਦੀ ਵੀ ਜਦੋਂ ਉਹਨਾਂ ਬੁੜੀਆਂ ਬੰਦੇ ਜਾਂਦੇ ਮਸੀਤ 'ਚ ਨਮਾਜ਼ ਪੜ੍ਹਨ ਤੇ ਉਹਨਾਂ ਦੇ ਵੀ ਜਾਣ ਦਾ ਕੋਈ ਰਸਤਾ ਨਹੀਂ ਹੁੰਦਾ ਗਾ।
ਜੀ। ਜੀ।
ਛੱਪੜ ਦੇ ਬਿਲਕੁਲ ਸੌ ਮੀਟਰ ਦੇ ਵਿੱਚ ਸਾਡਾ ਗੁਰਦੁਆਰਾ ਨਾਲ ਹੈਗਾ ਇੱਥੇ, ਤਾਂ ਜਿਹੜੇ ਗੁਰਦੁਆਰੇ ਲੋਕ ਪਿੰਡ ਦੇ ਆਉਣ ਜਾਣ ਵਾਲੇ ਆ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ ਜਦੋਂ ਪਾਣੀ ਆ ਜਾਂਦਾ।
ਜੀ। ਜੀ।
ਤਾਂ ਪਾਣੀ ਦੀ ਜਦੋਂ
ਕਾਰਨ ਮੰਨਦੇ ਕੀ ਹੈ ਜੀ, ਜਿਹੜਾ ਵੀ ਪੈਸਾ ਕਿਉਂ ਨਹੀਂ ਆ ਰਿਹਾ ਤੁਹਾਡੇ ਪਿੰਡ ਨੂੰ? ਆਖਰੀ ਪਿੰਡ ਕਰਕੇ ਨਹੀਂ ਆ ਰਿਹਾ ਜਾਂ ਚੱਕਰ ਹੋਰ ਆ ਕੋਈ?
ਨਹੀਂ, ਇਹ ਤਾਂ ਨਹੀਂ ਸਾਨੂੰ ਪਤਾ ਨਾ ਵੀ ਪੈਸਾ ਤਾਂ ਆ ਰਿਹਾ ਜਾਂ ਨਹੀਂ ਆ ਰਿਹਾ ਹੈਗਾ, ਪਰ ਹੁਣ ਜਾਂ ਪਿਛਲੇ ਜਾਂ ਪਿਛਲੇ ਮਸਲਾ ਕਿ ਚੱਲ ਰਿਹਾ ਸੀਗਾ ਵੀ ਜਿਹੜੇ ਸਾਡੇ ਬੋਰੀਆਂ ਸਿੱਖਾਂ ਦੀ ਛੱਪੜ ਹੈ, ਉਹ ਵੀ ਢਾਈ ਤਿੰਨ ਕਿੱਲੇ ਛੱਪੜ ਅੜਗਰ ਸਾਰੇ ਰੋਕਿਆ ਪਿਆ ਉਹ।
ਜੀ। ਜੀ।
ਉੱਥੇ ਸਰਕਾਰ ਨੇ ਥਾਪੜਾ ਪੁਆਇੰਟ ਲਾਉਣ ਦੀ ਇੱਕ ਮਨਿਆਦ ਬੰਨੀ ਸੀਗੀ ਵੀ ਇੱਥੇ ਆਪਾਂ ਲਾ ਕੇ ਤਾਂ ਪਾਣੀ ਦਾ ਹੱਲ ਕਰਾਂਗੇ, ਪਰ ਉਹ ਵੀ ਹੁਣ ਢਾਈ ਤਿੰਨ ਲੱਖ ਰੁਪਇਆ ਲਾ ਕੇ ਵਿੱਚ ਉਹ ਰੋਕਿਆ ਪਿਆ।
ਜੀ।
ਹੁਣ ਜੇ ਉਹ ਪਾਣੀ ਵੀ ਸਾਰਾ ਸੜਕ ਭੰਨ ਕੇ ਇੱਧਰ ਨੂੰ ਉਹ ਤੁਰਿਆ ਆਉਂਦਾ ਪਾਣੀ ਉਹ, ਤਾਂ ਉਹਦਾ ਵੀ ਕੋਈ ਜਿੱਥੇ ਰੁਕਿਆ ਬਾਰਿਸ਼ਾਂ ਕਰਕੇ ਰੋਕਿਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਬੇਨਤੀ ਕੀਤੀ ਵੀ ਚਲਾਇਆ ਜਾਵੇ ਉਸ ਨੂੰ, ਉਹਦਾ ਪਾਣੀ ਨਿੱਜੀ ਤੌਰ ਤੇ ਪਾਣੀ ਜਿੱਥੇ ਵੀ ਪੈਂਦਾ ਪਾਇਆ ਜਾਵੇ ਉਹਦਾ, ਤਾਂ ਉਹਦਾ ਵੀ ਕੋਈ ਹੱਲ ਨਹੀਂ, ਉਹ ਵੀ ਉੱਥੇ ਰੁਕਿਆ ਖੜਾ ਉਹ।
ਜੀ। ਜੀ। ਜੀ ਜੀ। ਗੱਲਬਾਤ ਕਰਦੇ ਹਾਂ, ਹੋਰ ਬਾਈ ਹੈਗੇ ਪਿੰਡ ਵਾਲੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਨਰਕ ਵੱਜਿਆ ਪਿਆ ਪਿੰਡ ਦਾ। ਦੂਸਰੇ ਪਾਸੇ ਜਿਵੇਂ ਇਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਮਸਜਿਦ ਦਾ ਵੀ ਔਖਾ, ਗੁਰਦੁਆਰਾ ਸਾਹਿਬ ਦਾ ਵੀ ਔਖਾ, ਪਰ ਪਿਛਲੇ ਸਮੇਂ 'ਚ ਇੱਕ ਪੋਸਟ ਇੱਕ ਪਾਈ ਸੀਗੀ ਵਿੱਕੀ ਸੁਖਾਨੰਦ ਦੇ ਵੱਲੋਂ, ਜਿਹੜੇ ਕਿ ਐਮਐਲਏ ਦੇ ਭਰਾ, ਉਹ ਕਹਿੰਦੇ ਚਾਲੀ ਲੱਖ ਰੁਪਏ ਅਸੀਂ ਪਿੰਡ ਨੂੰ ਦਿੱਤਾ, ਪਰ ਲੱਗਿਆ ਕਿਉਂ ਨਹੀਂ ਗਾ ਜੀ? ਪਤਾ ਤੁਹਾਨੂੰ ਕੋਈ ਗੱਲ ਦਾ?
ਨਹੀਂ, ਉਸ ਚੀਜ਼ ਦਾ ਤਾਂ ਜੀ ਅਸੀਂ ਕਹਿ ਨਹੀਂ ਸਕਦੇ ਵੀ ਪੈਸੇ ਪਾਏ ਆ ਜਾਂ ਨਹੀਂ ਪਾਏ, ਪਰ ਜੇ ਲੱਗੇ ਹੁਣ ਤਾਂ ਤੁਹਾਨੂੰ ਦਿਸਣ।
ਬਿਲਕੁਲ ਜੀ, ਹਾਂ
ਹਾਂਜੀ, ਤੇ ਜਾਂ ਲੱਗਣਗੇ ਉਹ ਵੀ ਨਹੀਂ ਸਾਨੂੰ ਪਤਾ ਵੀ ਕਦੋਂ ਲਾਉਣਗੇ ਜਾਂ ਕੀ ਕਰਨਗੇ। ਤੇ ਜਿਹੜੀ ਪਾਣੀ ਦੀ ਸਮੱਸਿਆ ਇਹ ਬਹੁਤ ਜ਼ਿਆਦਾ ਆ ਵੀ ਸਾਡੇ ਕੋਲ ਆਹ ਅਸੀਂ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਨੂੰ ਵੀ ਤੇ ਵੀਡੀਓ ਸਾਹਿਬ ਨੂੰ ਵੀ ਦੇ ਚੁੱਕੇ ਆ ਵੀ ਜਿੰਨਾ ਸਾਡਾ ਇਹ ਏਰੀਆ ਪਾਣੀ ਤੋਂ ਵੀ ਦੁਖੀ ਆ, ਸਾਰਿਆਂ ਦੇ ਸਾਈਨ ਆ, ਟੋਟਲ ਦੇਤਾ।
ਜੀ, ਜੀ ਜੀ ਜੀ।
ਇਹਦੀ ਹੁਣ ਸਾਨੂੰ ਇਹ ਨਹੀਂ ਪਤਾ ਵੀ ਸੁਣਵਾਈ ਹੋਊਗੀ ਜਾਂ ਨਾ। ਜਿਹੜੇ ਸਰਪੰਚ ਸਾਹਿਬ ਆ ਸਾਡੇ ਬਣੇ, ਸਰਪੰਚ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਸੀਂ ਸਾਨੂੰ ਬਣਾਓ ਵੱਧ ਤੋਂ ਵੱਧ ਵੋਟਾਂ ਪਾ ਕੇ, ਤੇ ਅਸੀਂ ਪਾਣੀ ਦੀ ਜਿਹੜੀ ਸਮੱਸਿਆ ਹੈ ਉਹ ਨਾਲ ਦੀ ਨਾਲ ਹੱਲ ਕਰਾਂਗੇ। ਜਿਹਦੇ ਵਿੱਚ ਇੱਕ ਸ਼ਾਇਦ ਬੱਧਨੀ ਕਲਾਂ ਤੋਂ ਹੈ ਸਰਦਾਰ ਪਿਆਰਾ ਸਿੰਘ, ਉਹ ਵੀ ਸਾਡੇ ਕੋਲੇ ਆਏ ਸੀ ਇਲੈਕਸ਼ਨ ਵੇਲੇ। ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਤੁਸੀਂ ਇਸ ਸਰਕਾਰ ਦਾ ਜਿਹੜਾ ਐਮਐਲਏ ਆਪਣਾ ਸਰਪੰਚ ਹੈ, ਨਹੀਂ ਜੀ, ਹਾਂ ਜਸਪਾਲ ਸਿੰਘ ਨੂੰ ਤੁਸੀਂ ਸਰਪੰਚ ਬਣਾਓ, ਸਰਪੰਚ ਬਣਨ ਤੋਂ ਬਾਅਦ ਵੀ ਅਸੀਂ ਵਾਅਦਾ ਕਰਦੇ ਹਾਂ ਵੀ ਤੁਹਾਡਾ ਇਹ ਪਾਣੀ ਦਾ ਹੱਲ ਕਰਾਂਗੇ।
ਅੰਮ੍ਰਿਤਪਾਲ ਸੁਖਾਨੰਦ, ਜਸਪਾਲ ਸਿੰਘ,
ਕੋਈ ਇਹ ਹੁੰਦਾ ਨਹੀਂ ਜੀ। ਪਹਿਲਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਹਿਲਾਂ ਤੋਂ ਹੀ ਇਹ ਸਾਨੂੰ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਵੜ ਜਾਂਦਾ, ਇੱਧਰ ਮਸੀਤ ਲੱਗਦੀ ਹੈ, ਮਸੀਤ ਦੇ ਵਿੱਚ ਪਾਣੀ, ਗਾਂਹ ਸਕੂਲ ਹੈ, ਬੱਚਿਆਂ ਨੂੰ ਆਉਣਾ ਜਾਣਾ ਬਹੁਤ ਔਖਾ ਵੀ, ਜਿਹਦਾ ਕਰਕੇ ਅਸੀਂ ਸਰਦਾਰ ਅੰਮ੍ਰਿਤਪਾਲ ਸਿੰਘ ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਉਹਨਾਂ ਨੇ ਵੀ ਭਰੋਸਾ ਦਵਾਇਆ ਵੀ ਤੁਹਾਡਾ ਇਹ ਹੱਲ ਕਰਾਂਗੇ, ਤੇ ਪਰ ਸਾਨੂੰ ਲੱਗਦਾ ਵੀ ਨਹੀਂ ਹੋਣਾ। ਥੋੜਾ ਟਾਈਮ ਰਹਿ ਗਿਆ ਵੋਟਾਂ ਦੇ ਵਿੱਚ ਹੀ ਤੇ ਕੰਮ ਇਹ ਬਹੁਤ ਵੱਡਾ ਹੈ। ਬਸ ਇਹੀ ਬੇਨਤੀ ਕਰਦੇ ਹਾਂ ਵੀ ਜੇ ਹੋ ਸਕਦਾ ਤਾਂ ਸਰਕਾਰ ਇਹ ਸਾਡਾ ਪਾਣੀ ਦਾ ਹੱਲ ਕਰੇ।
ਲਗਾਤਾਰ ਉਹ ਕਹਿੰਦੇ ਵੋਟਾਂ ਜਿਹੜੀਆਂ ਲਈਆਂ ਸਰਕਾਰਾਂ, ਪਹਿਲਾਂ ਵੀ ਸਰਕਾਰਾਂ ਆਈਆਂ ਹੋਣਗੀਆਂ, ਉਹਨਾਂ ਨੇ ਵੀ ਵੋਟਾਂ ਲਈਆਂ, ਇਹ ਸਰਕਾਰ ਨੇ ਵਾਅਦਾ ਕੀਤਾ, ਸਰਪੰਚ ਵੀ ਕਹਿੰਦੇ ਵਾਅਦਾ ਕਰਕੇ ਬਣਿਆ ਕਿ ਵੀ ਮੈਂ ਵੋਟਾਂ ਮੈਨੂੰ ਪਾਓ ਤੁਸੀਂ ਤੇ ਮੈਂ ਛੱਪੜ ਦਾ ਹੱਲ ਕਰੂੰਗਾ। ਗੱਲਬਾਤ ਕਰਾਂਗੇ, ਸਰਪੰਚ ਦੇ ਘਰੇ ਵੀ ਜਾਵਾਂਗੇ ਅਸੀਂ ਵੀ ਸਰਪੰਚ ਦਾ ਕਹਿਣਾ ਕੀ ਆ। ਨਰਕ ਆ ਜਿਹੜੀ ਜ਼ਿੰਦਗੀ ਆ ਜਿਹੜੀ ਉਹ ਲੋਕ ਜਿਉਣ ਲਈ ਮਜਬੂਰ ਨੇ ਇਸ ਟਾਈਮ। ਵਿੱਕੀ ਸੁਖਾਨੰਦ ਨਾਲ ਗੱਲਬਾਤ ਵੀ ਕਰਾਂਗੇ ਵੀ ਜਿਹੜਾ ਪੈਸਾ ਪਿਆ ਉਹ ਉਹ ਪੈਸਾ ਕਿੱਧਰ ਗਿਆ ਜਾਂ ਤੁਸੀਂ ਪੈਸਾ ਸਰਪੰਚ ਦੇ ਖਾਤੇ 'ਚ ਕਿਉਂ ਨਹੀਂ ਪਾਇਆਗਾ, ਇਹ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਅਸੀਂ ਪੱਖ ਜਾਣ ਲਈਏ ਸਰਪੰਚ ਜਸਪਾਲ ਸਿੰਘ ਦਾ। ਅੱਜ ਸਰਪੰਚ ਜਸਪਾਲ ਸਿੰਘ ਨੇ ਜਿਹੜੇ ਕਿ ਢਲਵਾਂ ਵਾਲੇ ਦੇ ਮੌਜੂਦਾ ਸਰਪੰਚ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਪਿੰਡ 'ਚ ਨਰਕ ਵੱਜਿਆ ਪਿਆ, ਬੁਰਾ ਹਾਲਾਤ ਆ, ਲੋਕਾਂ ਨੇ ਸਾਨੂੰ ਅੱਜ ਬੁਲਾਇਆ, ਲੋਕੀ ਇਹ ਵੀ ਸਾਨੂੰ ਪਤਾ ਲੱਗਾ ਵੀ ਪਿੰਡ ਨੂੰ ਪੈਸਾ ਵੀ ਆਇਆ, ਚਾਲੀ ਲੱਖ ਰੁਪਏ ਦੇ ਕਰੀਬ ਜਿਹੜੇ ਪੈਸੇ ਉਹ ਆਏ ਆ, ਠੀਕ ਹੈ ਜੀ, ਪਰ ਪਿੰਡ ਦਾ ਜਿਹੜਾ ਸੱਤਿਆਨਾਸ਼ ਮਰਿਆ ਪਿਆ, ਉਹ ਕਹਿੰਦੇ ਪਿੰਡ ਦਾ ਸਰਪੰਚ ਪੈਸੇ ਨਹੀਂ ਲਾ ਰਿਹਾ।
ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ।
ਜੀ, ਜੀ
ਜਿੱਥੋਂ ਤੱਕ ਗੱਲ ਪੈਸੇ ਦੀ ਹੈ ਬਾਈ, ਹਜੇ ਤੱਕ ਤਾਂ ਮੈਨੂੰ ਤਾਂ ਪਤਾ ਨਹੀਂ ਕਿ ਮੇਰੇ ਕੋਲੇ ਪੈਸੇ ਆ।
ਜੀ
ਤੇ ਬਾਕੀ ਗੱਲ ਇਹ ਹੈ ਵੀ ਜੇ ਕੰਮ ਨਹੀਂ ਕਰ ਰਿਹਾ ਤਾਂ ਇਹ ਲੋਕ ਗਲਤ ਕਹਿੰਦੇ, ਕੰਮ ਮੇਰੇ ਜੋਗਾ ਜਿੰਨੀ ਮੇਰੀ ਪਹੁੰਚ ਹੈ ਮੈਂ ਤਾਂ ਕਰੀ ਜਾਂਦਾ ਹਨਾ।
ਜੀ ਜੀ।
ਤੇ ਦੂਸਰੀ ਗੱਲ, ਸਾਡੀ ਪੰਚਾਇਤ ਚਲੋ ਵਧੀਆ ਕੰਮ ਕਰ ਰਹੀ ਹੈ।
ਜੀ।
ਤੇ ਪਰ ਜਿਹੜੇ ਪੈਸੇ ਦੀ ਗੱਲ ਕਰਦੇ ਵੀ ਪੈਸੇ ਦਾ ਨਹੀਂ ਮੈਨੂੰ ਪਤਾ ਹਜੇ ਤੱਕ। ਮੈਨੂੰ
ਚਾਲੀ ਲੱਖ ਰੁਪਏ ਗਿਆ ਕਿੱਧਰ, ਤੁਸੀਂ ਸਾਰੇ ਖਾ ਗਏ?
ਨਹੀਂ ਬਾਈ ਯਾਰ, ਖਾਣ ਵਾਲੀ ਗੱਲ ਜੇ ਆਉਣਗੇ ਤਾਂ ਫੇਰ ਹੀ ਖਾਵਾਂਗੇ, ਹੈ ਹੀ ਨਹੀਂ ਸਾਨੂੰ।
ਬਾਈ ਜੀ, ਵਿੱਕੀ ਸੁਖਾਨੰਦ ਜਿਹੜੇ ਕਿ ਐਮਐਲਏ ਸਾਹਿਬ ਦੇ ਭਰਾ, ਜਿਹੜੇ ਇੱਥੋਂ ਹਲਕੇ ਨੂੰ ਦੇਖਦੇ ਹੋ, ਉਹਨਾਂ ਨੇ ਖੁਦ ਇਹ ਆਪਦੀ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਵੀ ਚਾਲੀ ਲੱਖ ਰੁਪਇਆ ਅਸੀਂ ਢਲਵਾਂ ਨੂੰ ਦੇ ਚੁੱਕੇ ਆ, ਜਿਹੜੀ ਲਗਾਤਾਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਨਰਕ ਬੰਨੀ ਵੀ ਸੀਗੀ ਤੁਹਾਡੀ ਜ਼ਿੰਦਗੀ ਛੱਪੜ ਦੇ ਛੱਪੜ ਦਾ ਉਹਨੇ ਸ਼ਾਇਦ ਕਿਹਾ, ਅਸੀਂ ਉਹ ਛੱਪੜ ਤੇ ਜਾ ਕੇ ਵੀ ਆਏ, ਲੋਕਾਂ ਨਾਲ ਗੱਲਬਾਤ ਵੀ ਕੀਤੀ, ਉਹ ਚਾਲੀ ਲੱਖ ਰੁਪਇਆ ਤੁਸੀਂ ਲਾਇਆ ਕਿਉਂ ਨਹੀਂ?
ਨਹੀਂ ਬਾਈ ਜੀ, ਮੈਂ ਸੈਕਟਰੀ ਨੂੰ ਵੀ ਪੁੱਛਿਆ ਸੀ, ਐਮਐਲਏ ਸਾਹਿਬ ਕੋਲ ਵੀ ਗਏ ਸੀ, ਉੱਥੇ ਵੀ ਇਹ ਚਾਲੀ ਲੱਖ ਦੀ ਗੱਲ ਚੱਲੀ ਸੀ।
ਤਾਂ ਮੈਨੂੰ ਲੱਗਦਾ ਹਜੇ ਤੱਕ ਤਾਂ ਸੈਕਟਰੀ ਸਾਹਿਬ ਕਹਿੰਦੇ ਹਜੇ ਕੋਈ ਆਈ ਨਹੀਂ ਆਪਣੇ ਕੋਲੇ, ਆ ਸਕਦੇ ਆ ਵੀ ਆਏ ਨਹੀਂ ਹੈਗੇ।
ਅੱਛਾ
ਜੇ ਕੋਈ ਤੁਸੀਂ ਕਹੋ ਨਾ ਵੀ ਪੈਸੇ ਆ ਗਏ, ਇੱਕ ਆਉਣੇ ਆ ਇੱਕ ਆ ਗਏ, ਇਹ 'ਚ ਫਰਕ ਬੜਾ ਹੀ।
ਜੀ ਜੀ
ਹਜੇ ਤੱਕ ਆਏ ਨਹੀਂ। ਸੈਕਟਰੀ ਆਪਣੇ ਹੈਗਾ ਸਤਨਾਮ ਆ ਮੁੰਡਾ, ਤੇ ਮੈਂ ਕਹੂੰ ਤਾਂ ਮੈਂ ਉਹਦੇ ਨਾਲ ਗੱਲ ਵੀ ਕਰਾ ਦੂੰਗਾ, ਪਰ ਵੀ ਨਹੀਂ ਹਜੇ ਤੱਕ ਸਾਡੇ ਕੋਲ ਸਾਡੇ ਖਾਤੇ 'ਚ ਨਹੀਂ ਆਏ।
ਜੀ।
ਉਹ ਉਹਦਾ ਸਰਕਾਰ ਨੇ ਕੀ ਕੀਤਾ ਉਹ ਮੈਨੂੰ ਨਹੀਂ ਪਤਾ।
ਜਾਂ ਤੁਸੀਂ ਜਦੋਂ ਪੋਸਟ ਪੈਂਦੀ ਆ ਸੁਖਾਨਾ, ਤੁਸੀਂ ਉੱਥੇ ਮੌਜੂਦ ਰਹਿਣੇ ਸੀਗੇ? ਤੁਸੀਂ ਸਰਪੰਚ ਉੱਥੇ ਸੱਦਿਆ ਨਹੀਂ ਤੁਹਾਨੂੰ ਜਦੋਂ ਛੱਪੜ ਦੇ?
ਨਹੀਂ, ਮੈਨੂੰ ਮੈਨੂੰ ਪਤਾ ਹੀ ਨਹੀਂ ਜੀ, ਮੈਨੂੰ ਬੁਲਾਇਆ ਹੀ ਨਹੀਂ ਕਿਸੇ ਨੇ। ਅਸਲ 'ਚ ਪਤਾ ਕੀ ਹੈ ਬਈ ਯਾਰ, ਮੌਜੂਦਾ ਸਰਪੰਚ ਮੈਂ ਨਾ, ਤਾਂ ਮੈਨੂੰ ਐ ਲੱਗਦਾ ਵੀ ਸਾਡੇ ਆਮ ਆਦਮੀ ਪਾਰਟੀ ਦਾ ਸਰਪੰਚ ਆ ਮੈਂ, ਇਹ ਗੱਲ ਸ਼ਰੇਆਮ ਸਾਰਿਆਂ ਨੂੰ ਪਤਾ ਹੈ।
ਜੀ
ਮੈਨੂੰ ਲੱਗਦਾ ਵੀ ਨਾ ਤਾਂ ਆਮ ਆਦਮੀ ਦੇ ਵਰਕਰ ਹੈ ਜਿਹੜੇ ਉਹਨਾਂ ਨੂੰ, ਤੇ ਨਾ ਹੀ ਜਿਹੜੇ ਜਿਵੇਂ ਤੁਸੀਂ ਬਾਈ ਵਿੱਕੀ ਕਹਿਤਾ, ਕਿਉਂਕਿ ਉਹਨਾਂ ਨੂੰ ਮੇਰੀ ਜ਼ਰੂਰਤ ਨਹੀਂ ਲੱਗੀ।
ਜੀ ਜੀ
ਜੇ ਜ਼ਰੂਰਤ ਹੁੰਦੀ ਤਾਂ ਹੋ ਸਕਦਾ ਮੈਨੂੰ ਫੋਨ ਲਾਉਂਦੇ ਹਨਾ, ਕਿਉਂਕਿ ਮੈਨੂੰ ਤਾਂ ਮੈਨੂੰ ਲੱਗਦਾ ਕਿਸੇ ਨੇ ਦੱਸਿਆ ਵੀ ਨਹੀਂ, ਬਾਅਦ ਚ ਜ਼ਰੂਰ ਪਤਾ ਲੱਗਿਆ।
ਜੀ।
ਪੋਸਟ ਮੈਂ ਵੀ ਦੇਖੀ ਸੀ ਕਿ ਚਾਲੀ ਲੱਖ ਰੁਪਇਆ ਟੈਲਮਲੇ ਨੂੰ ਆਇਆ ਹੋਇਆ ਤੇ ਜਲਦੀ ਹੀ ਕੰਮ ਚੱਲੂਗਾ, ਹਾਲਾਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀ।
ਤੁਹਾਨੂੰ ਬੁਲਾਇਆ ਹੀ ਨਹੀਂ ਗਿਆ ਉੱਥੇ?
ਨਹੀਂ, ਮੈਨੂੰ ਨਹੀਂ ਬੁਲਾਇਆ ਗਿਆ ਜੀ।
ਤੁਸੀਂ ਕਿਤੇ ਨਾ ਕਿਤੇ ਕਿਹਾ ਨਹੀਂ ਜਾ ਕੇ ਵੀ ਸਰਪੰਚ ਮੈਂ ਆ, ਮੈਂ ਵੋਟਾਂ ਮੰਗਾਂ ਲੋਕਾਂ ਤੋਂ, ਆਮ ਆਦਮੀ ਪਾਰਟੀ ਖਾਤਰ ਵੋਟਾਂ ਮੰਗਾਂ ਹੋਣਗੀਆਂ ਪਹਿਲਾਂ?
ਹਾਂਜੀ ਹਾਂਜੀ, ਬਹੁਤ ਮੰਗੀਆਂ ਜੀ। ਆਮ ਆਦਮੀ ਦੀ ਖਾਤਰ ਵੋਟਾਂ ਬਹੁਤ ਵਾਰੀ ਮੰਗੀਆਂ ਤੇ ਅੱਗੇ ਵੀ ਮੰਗਾਂਗੇ। ਤੇ ਦੂਸਰੀ ਗੱਲ ਇਹ ਹੈ ਵੀ ਜਿਹੜੀ ਗੱਲ ਤੁਸੀਂ ਕਹਿੰਦੇ ਵੀ ਬੁਲਾਇਆ ਨਹੀਂ ਗਿਆ, ਇਹ ਤਾਂ ਹੁਣ ਉਹ ਦੱਸ ਸਕਦੇ ਜੀ ਬੁਲਾਇਆ ਕਾਹਤੋਂ ਨਹੀਂ ਗਿਆ। ਠੀਕ ਹੈ, ਮੈਨੂੰ ਨਹੀਂ ਇਹਦੇ ਬਾਰੇ ਪਤਾ।
ਸਰਪੰਚ ਸਾਹਿਬ, ਲੋਕਾਂ ਨਾਲ ਵਿਸ਼ਵਾਸਘਾਤ ਨਹੀਂ ਗਾ ਇਹ ਵੀ ਤੁਸੀਂ ਵੋਟਾਂ ਵੀ ਮੰਗੀਆਂ, ਉਸ ਤੋਂ ਬਾਅਦ ਚਾਲੀ ਲੱਖ ਰੁਪਈਆ ਐਮਐਲਏ ਨੇ ਤੁਹਾਡੇ ਕਹਿਣ ਦੇ ਉੱਤੇ ਅਕਾਊਂਟ 'ਚ ਪਾਤਾ, ਤੁਹਾਡੇ ਪੋਸਟ ਪਾਤੀ ਉਹਨਾਂ ਨੇ, ਪਰ ਪਿੰਡ ਨਰਕਾ, ਔਰਤਾਂ ਦਾ ਬੁਰਾ ਹਾਲਾਤ ਆ। ਜਦੋਂ ਅਸੀਂ ਲੰਘ ਰਹੇ ਸੀ ਅੱਜ ਵੇਖਿਆ ਬੁਰਾ ਹਾਲਾਤ ਆ, ਇਹਨਾਂ ਇਹਨਾਂ ਪਾਣੀ ਆ ਜਿਹੜਾ ਉਹ ਸੜਕ ਦੇ ਉੱਤੇ ਖੜਾ, ਜਿਹੜੀ ਸੜਕ ਆ ਉਹ ਭਗਤ ਨੂੰ ਜਲਾਉਂਦੀ ਆ।
ਬਾਈ ਜੀ ਤੁਸੀਂ ਤਾਂ ਮੈਨੂੰ ਲੱਗਦਾ ਅੱਜ ਵੇਖਿਆ, ਮੈਂ ਹਰ ਰੋਜ਼ ਵੇਖਦਾ। ਇੱਥੋਂ ਤੱਕ ਲੋਕਾਂ ਨੇ ਨਾ ਮੈਨੂੰ ਬਹੁਤ ਆਸ ਨਾਲ, ਤੁਸੀਂ ਗਏ ਹੋਵੋਗੇ ਲੋਕਾਂ ਕੋਲੇ ਜਾਇਓ ਵੀ, ਲੋਕਾਂ ਨੇ ਬਹੁਤ ਮੈਨੂੰ ਆਸ ਤੇ ਉਮੀਦ ਨਾਲ ਸਰਪੰਚ ਬਣਾਇਆ ਸੀ। ਅੱਜ ਮੈਂ ਇਹ ਮਹਿਸੂਸ ਕਰ ਰਿਹਾ, ਆਮ ਆਦਮੀ ਦਾ ਸਰਪੰਚ ਇਹ ਮਹਿਸੂਸ ਕਰ ਰਿਹਾ ਕਿ ਇੱਕ ਸਾਲ ਹੋ ਗਿਆ ਮੇਰੀ ਪੰਚਾਇਤ ਬਣੀ ਨੂੰ, ਮੈਂ ਲੋਕਾਂ ਲਈ ਕੁਝ ਨਹੀਂ ਕਰ ਸਕਿਆ ਮੈਨੂੰ ਲੱਗਦਾ ਹਜੇ ਤੱਕ, ਕਿਉਂਕਿ ਜਿੰਨਾ ਮੈਂ ਵੀ ਇੱਕ ਬਹੁਤ ਉਮੀਦਾਂ ਸੀ ਮੇਰੇ ਕੋਲੇ। ਔਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਇਹ ਲੋਕਾਂ ਨੂੰ ਪਤਾ ਕਰ ਲਓ, ਜਦੋਂ ਮੈਂ ਪੰਚਾਇਤ ਚ ਆ ਗਿਆ ਸੀ, ਸਰਪੰਚ ਬਣ ਗਿਆ ਸੀ ਨਾ, ਤਾਂ ਦੋ ਮਹੀਨਿਆਂ ਦੇ ਵਿੱਚ ਮੈਂ ਸਾਰੇ ਪਿੰਡ ਚੋਂ ਪਾਣੀ ਸੁਕਾਤਾ ਸੀ। ਠੀਕ ਹੈ, ਇਸ ਤਰ੍ਹਾਂ ਹੋ ਗਿਆ ਸੀ ਕਿ ਲੋਕ ਮੈਨੂੰ ਇਹ ਗੱਲ ਕਹਿਣ ਲੱਗੇ ਸੀ ਕਿ ਸਰਪੰਚ ਯਾਰ ਧੂੜ ਉੱਡਣ ਲਾਤੀ ਯਾਰ ਪਾਣੀ ਛਿੜਕੋ, ਤੇ ਉਹ ਬਸ ਜੋ ਕੁਛ ਸ਼ਰਾਰਤੀ ਬੰਦੇ ਹੁੰਦੇ ਹੀ ਆ ਤੁਹਾਨੂੰ ਵੀ ਪਤਾ, ਫਿਰ ਪੂਰਾ ਹੀ ਛਿੜਕਿਆ ਗਿਆ।
ਫਿਰ ਪਾਣੀ ਪੂਰੇ ਪੂਰੇ ਸੜਕ ਦਾ ਪਾਣੀ
ਹਾਂਜੀ, ਹੁਣ ਤਾਂ ਮੇਰੇ ਵੱਸੋਂ ਬਾਹਰ ਹੋ ਗਿਆ ਜੀ। ਹਾਂਜੀ, ਕਿਉਂਕਿ ਮੇਰੀ ਜਦੋਂ ਸੁਣਵਾਈ ਨਹੀਂ ਹੈਗੀ, ਮੈਨੂੰ ਮੇਰੀ ਸੁਣਵਾਈ ਕਿਤੇ ਵੀ ਹੈ ਨਹੀਂ ਬਾਈ ਯਾਰ।
ਜੀ
ਥਾਣੇ ਦਰਬਾਰੇ ਵੀ ਜੇ ਮੈਂ ਤੇਰੇ ਨਾਲ ਤੁਰ ਗਿਆ ਨਾ, ਵੀ ਮੈਂ ਇੱਕ ਬੰਦੇ ਨਾਲ ਜਾ ਵੜਦਾ, ਤਾਂ ਉਹ ਕਹਿੰਦੇ ਕਿ ਜੇ ਇਹਦੇ ਨਾਲ ਤਾਂ ਇਹਦਾ ਕੰਮ ਨਹੀਂ ਕਰਨਾ, ਤਾਂ ਮੈਨੂੰ ਐ ਹੁੰਦਾ ਕਿਸੇ ਗਰੀਬ ਦਾ ਨੁਕਸਾਨ ਨਾ ਹੋਵੇ, ਮੈਂ ਉੱਥੇ ਜਾਂਦਾ ਹੀ ਨਹੀਂ।
ਜੀ, ਦੋ ਧੜੇ ਆ ਪਾਰਟੀ ਦੇ ਇੱਥੇ
ਮਤਲਬ ਦੋ ਕਹਿ ਲਓ, ਦੋ ਹੀ ਆ। ਹਾਂ ਬਸ।
ਜੀ।
ਹਾਂ, ਮੈਨੂੰ ਮੈਨੂੰ ਜਿਹੜੇ ਬੰਦਿਆਂ ਨੇ ਸਰਪੰਚ ਬਣਾਇਆ ਨਾ, ਉਹ ਆਮ ਆਦਮੀ ਦੇ, ਹਾਲਾਂਕਿ ਮੈਂ ਵਰਕਰ ਹਾਂ, ਮੈਂ ਆਮ ਆਦਮੀ ਦੇ ਵਿੱਚ ਸਰਪੰਚ ਬਣਿਆ, ਜਿਹੜੇ ਬੰਦੇ ਨੇ ਸਰਪੰਚ ਬਣਾਇਆ ਉਹ ਵੀ ਮੇਰੇ ਉਲਟ ਹੈ ਯਾਰ। ਮੈਨੂੰ ਸਮਝ ਨਹੀਂ ਆਉਂਦੀ ਕਿ ਉਹ ਕੰਮ ਨਹੀਂ ਕਰਵਾਉਣਾ ਚਾਹੁੰਦੇ ਜਾਂ ਮੈਨੂੰ ਸਰਪੰਚ ਨਹੀਂ ਦੇਖਣਾ ਚਾਹੁੰਦੇ, ਇਹ ਮੈਂ ਨਹੀਂ ਜਾਣਦਾ ਵੀ ਉਹਨਾਂ ਦੇ ਦਿਮਾਗ 'ਚ ਕੀ ਆ ਹਨਾ। ਹੁਣ ਤੇਰੇ ਦਿਲ ਦਾ ਮੈਨੂੰ ਕੀ ਪਤਾ ਜਗਤਾਰ ਬਾਈ ਤੂੰ ਕੀ ਦਿਮਾਗ 'ਚ ਲੈ ਕੇ ਆਇਆ।
ਹੋਰ ਕੀ ਗੱਲਬਾਤ ਕਰਨੀ ਚਾਹੁੰਦੇ, ਕੋਈ ਮੰਗ ਕਰਨੀ ਚਾਹੁੰਦੇ ਸਰਕਾਰ ਤੋਂ, ਮੁੱਖ ਮੰਤਰੀ ਤੋਂ?
ਨਹੀਂ, ਹਾਂਜੀ, ਮੈਂ ਮੰਗ ਕਰਨਾ ਚਾਹੁੰਦਾ ਐਮਐਲਏ ਸਾਹਿਬ ਤੋਂ, ਕਿਉਂਕਿ ਸਰਪੰਚ ਦੀ ਪਹੁੰਚ ਤਾਂ ਐਮਐਲਏ ਤੱਕ ਹੀ ਹੁੰਦੀ ਹੈ। ਤਾਂ ਮੈਂ ਐਮਐਲਏ ਸਾਹਿਬ ਕੋਲ ਇਹੀ ਬੇਨਤੀ ਕਰਦਾ ਤੁਹਾਡੇ ਜਰੀਏ ਕਿ ਸਾਡੇ ਪਿੰਡ 'ਚ ਜਿਹੜਾ ਵੀ ਕੰਮ ਹੋਵੇ ਵਧੀਆ ਹੋਵੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਆਮ ਆਦਮੀ ਵਾਸਤੇ ਵੋਟ ਮੰਗ ਸਕੀਏ। ਇਹ ਨਾ ਹੋਵੇ ਕਿ ਅਸੀਂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਾ ਰਹੀਏ। ਹਾਂਜੀ।
ਸਾਡੇ ਨਾਲ ਸਰਪੰਚ ਜਸਪਾਲ ਸਿੰਘ ਸੀ ਤੇ ਪਿੰਡ ਦੇ ਲੋਕਾਂ ਨੇ ਗੱਲਬਾਤ ਕੀਤੀ ਆ, ਲੋਕਾਂ ਨੇ ਹਾਲਾਤ ਦਿਖਾਏ ਆ, ਅਸੀਂ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਛੱਪੜ ਦਾ ਬੁਰਾ ਹਾਲ ਆ, ਦੱਸਿਆ ਕਿ ਆਮ ਤਾਂ ਸੜਕ 'ਚ ਖੱਡੇ ਹੁੰਦੇ ਆ, ਪਰ ਢੱਲਵਾਂ ਵਾਲਾ ਇੱਕ ਇਹੋ ਜਿਹਾ ਪਿੰਡ ਆ ਜਿਹੜਾ ਕਿ ਖੱਡਿਆਂ ਦੀ ਸੜਕ ਬਣੀ ਵੀ ਆ। ਕਿਸੇ ਪਿੰਡ 'ਚ ਸੜਕ ਦਾ ਨਾਮੋ ਨਿਸ਼ਾਨ ਵੀ ਹੈ ਨਹੀਂਗਾ, ਕੋਈ ਰੋੜੇ ਨਹੀਂ, ਕੋਈ ਬੱਜਰੀ ਨਹੀਂ, ਕੁਝ ਵੀ ਨਹੀਂਗਾ। ਇੰਨੀ ਤਰਸਯੋਗ ਹਾਲਤ ਪਿੰਡ ਦੀ, ਵਿਕਾਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ। ਫਿਰ ਜਦੋਂ ਅਸੀਂ ਖਬਰ ਚਲਾਉਣੇ ਆ, ਫਿਰ ਸਰਕਾਰ ਦੇ ਨੁਮਾਇੰਦੇ ਕਹਿੰਦੇ ਆ ਕਿ ਤੁਸੀਂ ਇਹ ਖਬਰਾਂ ਕਿਉਂ ਚਲਾਉਣੇ ਆ। ਪਰ ਇਹ ਖਬਰਾਂ ਚਲਾਉਣ ਦਾ ਮਕਸਦ ਇਹ ਆ ਕਿ ਪਿੰਡ ਦੇ ਲੋਕ ਔਖੇ ਆ ਮਸਜਿਦ ਜਾਣ ਤੋਂ, ਮਸਜਿਦ ਜਾਣ ਤੋਂ, ਗੁਰਦੁਆਰਾ ਸਾਹਿਬ ਜਾਣ ਤੋਂ, ਤੇ ਜਦੋਂ ਕਿਤੇ ਸਫ਼ਰ ਕਰਕੇ ਜਾਣਾ ਹੁੰਦਾ ਤਾਂ ਉਹਨਾਂ ਨੂੰ ਲੰਘਣਾ ਬਹੁਤ ਹੀ ਔਖਾ ਹੋ ਜਾਂਦਾ। ਇਸ ਦੇ ਉੱਤੇ ਵਿਧਾਇਕ ਅੰਮ੍ਰਿਤਪਾਲ ਸਿੰਘ ਕਦੋਂ ਵਿਚਾਰ ਕਰਦੇ ਨੇ, ਚਾਲੀ ਲੱਖ ਵਾਲਾ ਮੁੱਦਾ ਕਦੋਂ ਕਲੀਅਰ ਕਰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, ਪਿੰਡ ਢਿੱਲਵਾਂ ਵਾਲਾ।